ਹਾਂ, ਲਓ ਜੀ, ਆਹ ਡਿਜ਼ਾਈਨ ਆਹ ਆਹ ਤਾਂ ਸੂਟ ਬਹੁਤ ਵਧੀਆ।
ਇਹ ਡਿਜ਼ਾਈਨ ਦੇਖੋ ਜੀ,
ਖੋਲਿਓ ਮਾੜਾ ਜਿਹਾ ਇਹਨੂੰ ਵੈਸੇ।
ਲਓ ਜੀ, ਆ ਲਓ, ਲਗਾ ਕੇ ਦੇਖੋ।
ਦੀਦੀ ਲਾ ਕੇ ਦੇਖ ਮਾੜਾ ਜਿਹਾ।
ਆ ਲਓ ਜੀ, ਆ ਲਓ, ਚੈੱਕ ਕਰੋ ਫਿਰ ਲਓ, ਆ ਲਓ,
ਨਹੀਂ, ਆਹ ਸੂਟ ਬਹੁਤ ਸੋਹਣਾ ਬਾਈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਸੂਟ ਬਹੁਤ ਸੋਹਣਾ।
ਕਿੰਨਾ ਸੋਹਣਾ ਨਾ।
ਮੈਂ ਤਾਂ ਚੱਲੀ ਜੇ ਲੈ ਕੇ, ਪੈਸੇ ਦੇ ਕੇ ਆ ਜਿਓ ਪਿੱਛੇ ਪਿੱਛੇ।
ਲੈ।
ਲਓ ਜੀ, ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਪਹਿਲੇ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਵਾਂ ਵੀ ਇਹ ਵੀਡੀਓ ਥੋੜੇ ਦਿਨਾਂ ਤੱਕ ਪਾਊਗੀ ਵੀ ਅੱਜ ਤੋਂ ਲਾ ਲਓ ਵੀ ਅੱਜ ਤਿੰਨ ਤਰੀਕ ਆ, ਚਾਰ ਪੰਜ। ਮੈਂ ਹੁਣ ਤੁਹਾਨੂੰ ਦੱਸਾਂ ਵੀ ਇੱਥੇ ਆਏ ਹੋਏ ਕਾਤੇ ਆ। ਹਰਗੁਣ ਦੀ ਐਂਟਰੀ ਲਈ ਭਾਈ ਸਭ ਨੇ ਸਵਾਗਤ ਕਰਨਾ, ਤਿੰਨ ਭੂਆ ਨੇ ਤੇ ਉਹਦੀ ਬੜੀ ਮੰਮੀ ਨੇ, ਤੇ ਇਹਨਾਂ ਨੂੰ ਸੋਚਿਆ ਵੀ ਥੋੜਾ ਛੋਟਾ ਮੋਟਾ ਜਿਹਾ ਗਿਫਟ ਦੇ ਦਈਏ, ਠੀਕ ਆ। ਵੀ ਚਲੋ ਵੈਸੇ ਤਾਂ ਅਸੀਂ ਹੁੰਦੇ ਹੀ ਕੌਣ ਆ ਕਿਸੇ ਨੂੰ ਕੁਝ ਦੇਣ ਵਾਲੇ, ਪਰ ਫਿਰ ਵੀ ਕਹਿੰਦੇ ਨੇ ਸੂਟਾਂ 'ਚ ਜਾਨ ਅਟਕੀ ਵੀ ਹੁੰਦੀ ਆ। ਦੋ ਦੋ ਤਿੰਨ ਤਿੰਨ ਸੌ ਰੁਪਏ ਦੇ ਸੂਟ ਲੈ ਕੇ ਇਹਨਾਂ ਨੂੰ ਦੇ ਦਿੰਦੇ ਆ, ਠੀਕ ਹੈ, ਖੁਸ਼ ਹੋ ਜਾਣਗੇ।
ਅੱਛਾ,
ਹੁਣ ਹੋਰ ਕੀ ਚਾਹੁੰਦੇ ਆ? ਦੇਖੋ ਇੱਧਰ ਦੀਦੀ ਆਏ ਸਿਰ ਮਾਰਦੇ ਆ।
ਹੋਰ ਕਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਤੇ ਇੱਧਰ ਡਿੰਪਲ ਵੀ ਆਈ ਪਈ ਆ।
ਉਧਰ ਭਾਈ।
ਸਤਿ ਸ਼੍ਰੀ ਅਕਾਲ ਜੀ ਭੈਣ।
ਹਾਂ, ਇਹ ਸਾਡਾ ਥੋੜਾ ਜਿਹਾ ਸਪੋਰਟ ਕਰਨ ਆਈ ਹੈ। ਕਹਿੰਦੀ ਜੇ ਤੁਸੀਂ ਉਲਝ ਕੇ ਲੜ ਲੁੜ ਪਏ ਥੋੜਾ ਜਿਹਾ ਸੂਟਾਂ ਪਿੱਛੇ ਵੀ ਫਿਰ ਮੈਂ ਸੁਲਾਹ ਕਰਾ ਸਕਦੀ ਆ। ਤੇ ਇੱਧਰ ਮਿਲੋ ਜੀ ਭਾਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ,
ਹੋਰ ਭਾਜੀ ਠੀਕ ਹੈ ਜੀ?
ਕਿਰਪਾ।
ਤੇ ਭਾਜੀ ਹੁਣ ਫਿਰ ਸਾਨੂੰ ਘੈਂਟ ਘੈਂਟ ਜਿਹੇ ਸੂਟ ਦਵਾਓ, ਠੀਕ ਹੈ।
ਲਓ ਜੀ, ਲਓ।
ਅਹ ਤਿੰਨ ਕੁੜੀਆਂ ਨੇ ਸਮਝ ਲਓ ਆਪਣੀ ਭਾਣਜੀ ਦਾ ਸਵਾਗਤ ਕਰਨਾ ਹੈ, ਇੱਕ ਨੇ ਆਪਣੀ ਕੁੜੀ ਦਾ ਸਵਾਗਤ ਕਰਨਾ ਹੈ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ, ਲਓ ਜੀ,
ਹੁਣ ਫਿਰ ਵਧੀਆ ਵਧੀਆ ਜਿਹੇ ਸੂਟ ਦਿਖਾਓ ਜਾਨੂੰ। ਮੈਂ ਉੱਧਰ ਜਾਂਦੀ ਹਾਂ, ਸਰਦਾਰ ਜੀ ਤੁਸੀਂ ਇੱਥੇ ਆਓ।
ਹਾਂ ਹਾਂ ਹਾਂ
ਲਓ ਜੀ, ਆ ਦੇਖੋ ਜੀ, ਇਹ ਆਇਆ ਸਟਾਰ ਲਾਈਟ ਤੇ, ਫੈਬਰਿਕ ਬੜਾ ਵਧੀਆ, ਗਰਲਿਸ਼ ਆਈਟਮ ਹੈ। ਦੁਪੱਟਾ ਇਹਦਾ ਬਹੁਤ ਪਿਆਰਾ, ਇਹਦਾ ਚਨੌਨ ਦਾ ਦੁਪੱਟਾ ਹੈ ਜੀ। ਆ ਦੇਖਿਓ ਜੀ, ਲੈ ਤਿੰਨ ਸ਼ੇਡ ਆਏ, ਤਿੰਨੋਂ ਬੜੇ ਪਿਆਰੇ ਇਹਦੇ ਚੀਜ਼ ਹੈ। ਲਓ ਜੀ, ਇਹ ਸਵੇਰੇ ਆਇਆ ਸੈੱਟ, ਬੜੀ ਜਲਦੀ ਵਿਕਿਆ ਇਹ ਸਾਰਾ ਸੈੱਟ। ਲਓ ਜੀ, ਡਿਜ਼ਾਈਨ ਦੇਖੋ ਜਰਾ।
ਵਧੀਆ ਵਧੀਆ ਜਿਹੇ ਸੂਟ ਦਿਖਾਓ।
ਮੈਂ ਕਿਹਾ ਐਨ ਵਧੀਆ ਤੋਂ ਫਿਰ ਗਰਲਿਸ਼ ਨੇ।
ਅਸੀਂ ਕਹੀਏ ਵੀ ਫਿਰ ਸਾਰਿਆਂ ਨੇ ਵੀਡੀਓ ਦੇਖਣੀ ਆ, ਉਹਨਾਂ ਨੂੰ ਫਿਰ ਐਂ ਹੋਊਗਾ ਵੀ ਇੰਨਾ ਔਖਾ ਚੁਣ ਕੇ ਸੂਟ ਕੱਢਿਆ।
ਮੈਂ ਕਿਹਾ ਐਨ ਵਧੀਆ, ਬਹੁਤ ਵਧੀਆ ਸੂਟ ਦਊਂਗਾ।
ਤਾਂ ਕਰਕੇ
ਕਾਟਨ ਦੁਪੱਟਾ ਤਾਂ ਨਹੀਂ ਲਾਉਂਗਾ।
ਦਿਖਾ ਤਾਂ ਦੇ ਵੀ ਤੁਹਾਨੂੰ ਪਤਾ ਲੱਗ ਜੂ।
ਲੋ ਜੀ,
ਹੋਰ ਕੱਢ
ਇੱਕ ਇਹ ਚੀਜ਼ ਹੈ ਕਾਟਨ ਦੁਪੱਟੇ ਨਾਲ, ਬਹੁਤ ਪਿਆਰਾ ਪੀਸ ਹੈ ਇਹ ਵੀ।
ਵੈਸੇ ਤਾਂ ਠੀਕ ਆ ਜੇ ਗਰਮੀਆਂ ਚ ਪੈਣਾ ਕਰ ਕਰੂੰ।
ਆਹ ਦੇਖੋ ਜੀ, ਲੋ ਜੀ, ਆਹ ਦੁਪੱਟਾ ਹੈ ਜੀ।
ਭਾਜੀ, ਇਹ ਜਿਹੇ ਤਾਂ ਰਹਿਣ ਦਿਓ ਤੁਸੀਂ, ਇਹ ਤਾਂ ਹੁਣ ਗਰਮੀਆਂ 'ਚ ਪੈਣੇ ਆ।
ਕੋਈ ਗੱਲ ਨਹੀਂ ਤੁਸੀਂ, ਉਹ ਕੋਈ ਗੱਲ ਨੀ, ਤੁਸੀਂ ਦੇਖੋ ਸਹੀ ਚੀਜ਼ ਹੈ, ਬਾਹਰ ਦੀ ਗੱਲ ਆ। ਇੱਕ ਵਾਰ ਸਰਦੀਆਂ ਵਾਲੇ ਚੱਕਿਓ।
ਜਦ ਦਿਖਾਉਣੇ ਵਾਲਾ ਬੰਦਾ ਨਹੀਂ ਥੱਕਦਾ, ਤੁਸੀਂ ਕਾਹਨੂੰ ਥੱਕੀ ਜਾਂਦੇ?
ਯਾਰ ਮੈਨੂੰ ਤਰਸ ਆਉਂਦਾ ਵੀ ਉਹਨਾਂ ਨੇ
ਲੈ ਲੈ,
ਉਹ ਨਹੀਂ ਨਹੀਂ
ਤੈਅ ਕਿਵੇਂ ਲਾਉਣੀ ਆ।
ਕੋਈ ਨਹੀਂ, ਉਹਨਾਂ ਦੀ ਡਿਊਟੀ ਆ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਕੋਈ ਨਹੀਂ।
ਉਹ ਆਪਣੀ ਉਹ ਪਤਾ ਗੱਲ ਕਿਆ ਹੈ ਭਾਜੀ, ਆਪਣੀ ਡਿਊਟੀ ਕਰ ਰਹੇ।
ਇਹ ਤੁਹਾਡੀ ਤਸੱਲੀ ਕਰਾ ਕੇ ਦਊਂਗਾ ਸੂਟ ਦੀ। ਡਿਊਟੀ।
ਹਾਂ, ਇਹ ਨੀਚੇ ਵਾਲੇ
ਹਾਂ, ਤੁਸੀਂ ਆਪਣੀ ਦੇਖਣੇ ਵਾਲੀ ਡਿਊਟੀ ਕਰੋ।
ਤੁਸੀਂ ਵਧੀਆ ਸੂਟ ਲਓ, ਤੁਸੀਂ ਬਸ ਚੁਆਇਸ ਕਰੋ,
ਅਸੀਂ ਨਿਆਣੇ ਵੀ ਛੱਡ ਕੇ ਆਈਆਂ ਵੀਆਂ ਘਰੇ।
ਅੰਡਾ ਇਹਦਾ
ਹਾਂ।
ਚੁਆਇਸ ਦੇਖੋ ਥੋੜੀ ਜਿਹੀ ਬਸ ਆਈ
ਨਿਆ।
ਪਹਿਲਾਂ ਤਾਂ ਕਹਿੰਦੇ ਹੁੰਦੇ ਤੇ ਮੈਂ ਛੱਡ ਕੇ ਆਈ ਵੀ ਆ, ਹੁਣ ਦੋਹੇ ਛੱਡ ਕੇ ਆਈਆਂ
ਜੀ, ਡਿਜ਼ਾਈਨ ਦੇਖੋ ਤੁਸੀਂ।
ਹਾਂ,
ਲਓ ਜੀ ਲਓ,
ਹੋਈਆਂ।
ਉਹੀ ਤੇ।
ਠੀਕ ਹੈ,
ਹਰਾ ਗਿਆ ਹਰਾ।
ਹੁਣ ਤਾਂ ਹਰਗੁਣ ਵੀ ਘਰੇ ਆ ਸਾਡੀ, ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਪੈਸੇ
ਹੂੰ,
ਆਹ ਦੇਖੋ,
ਦੀ।
ਫੇਰ
ਇਹ ਲੈ ਜਾਓ ਤੁਸੀਂ, ਸਰਦੀਆਂ ਦੀ ਆਈਟਮ ਬਹੁਤ ਵਧੀਆ ਆਈ ਹੈ। ਨਾਲੇ ਹੁਣ ਮੌਸਮ ਦੇ ਅਕੋਰਡਿੰਗ ਨਾਲੇ ਪਾਉਂਗੇ, ਵਧੀਆ ਚੀਜ਼ ਹੈ ਨਾਲੇ।
ਤੁਹਾਨੂੰ ਪਸੰਦ ਆ, ਤੁਸੀਂ ਦੇਖ ਲਿਓ।
ਇਹ ਲਓ ਜੀ, ਦੇਖੋ ਜੀ, ਪੂਛ ਪਸ਼ਮੀਨੇ ਤੇ ਇਹ ਬਾਟਮ ਇਹਦੀ, ਸ਼ਾਲ ਬੜੀ ਪਿਆਰੀ ਹੈ ਇਹਦੀ। ਇਹ ਡਿਜੀਟਲ ਪ੍ਰਿੰਟ ਤੇ ਆ। ਲਓ ਜੀ, ਲੈ ਕੇ ਦੇਖੋ ਜਰਾ। ਆਹ ਲਓ ਜੀ,
ਵਿਆਹ ਵਾਸਤੇ ਕਰਦੀ ਨਹੀਂ ਕੋਈ ਇਦਾਂ ਦਾ ਪੈਟਰਨ।
ਬਹੁਤ ਪਿਆਰਾ ਪੀਸ ਬਣਨਾ ਇਹਦਾ। ਇਹ 'ਚ ਕਲਰ ਹੈਗੇ ਤੁਹਾਡੇ ਤਿੰਨ ਚਾਰ ਕਲਰ ਮਿਲ ਜੂਗੇ, ਚਾਰੋਂ ਕਲਰ ਅੱਛੇ ਆ ਇਹਦੇ।
ਦਿਖਾਇਓ, ਦਿਖਾਇਓ ਹੋਰ
ਲਓ ਜੀ ਲਓ,
ਉਹ ਸੂਟ ਖੋਲ ਕੇ ਦਿਖਾਇਓ, ਉਹ ਜਿਹੜਾ
ਇਹਦੇ ਨਾਲ ਦਾ
ਲਓ ਜੀ ਲਓ, ਬਹੁਤ ਡਿਜ਼ਾਈਨ ਆਏ ਜਿੰਨੇ ਮਰਜ਼ੀ ਲਓ।
ਫਿੱਕਾ ਜਿਹਾ ਇਹ ਹਲੇ, ਇਹਦੇ ਨਾਲ ਤਾਂ ਆਹ ਸੋਹਣਾ ਲੱਗਦਾ।
ਕਾਲ
ਕਾਲਸ ਨਹੀਂ ਹੈਗਾ ਦੀਦੀ, ਵਧੀਆ ਆ।
ਲਿਫਾਫਾ ਦੇਖਿਓ।
ਬਸ ਹੁਣ ਉਹ ਰੰਗ ਨਹੀਂ ਲੈਣੇ ਜਿਹੜੇ ਮੇਰੇ ਕੋਲ ਹੈਗੇ ਆ। ਅੱਗੇ ਉਹ ਕਿਆ ਦੂਆ ਜਿਹੜਾ ਇੱਕ ਬਾਹਰ ਤੇ ਆਇਆ ਸੀਗਾ, ਇੱਕ ਮੈਂ ਜਿਹੜਾ ਤੁਹਾਡੇ ਵਿਆਹ ਨੂੰ ਲਿਆ ਵਾ ਸੀਗਾ,
ਲਓ ਜੀ, ਇੱਕ ਡਿਜ਼ਾਈਨ ਆ ਦੇਖਿਓ ਜੀ, ਇਹਦੇ ਚ ਕਲਰ ਇੱਕ ਆ
ਹਾਂ, ਰਸਟ
ਔਰੇਂਜ ਰਸਟ ਕਲਰ।
ਦੇਖਿਓ, ਆਹ ਵੀ ਕਲਰ ਬੜਾ ਪਿਆਰਾ ਆਇਆ ਇਹਦੇ 'ਚ।
ਕਲਰ ਉਹ ਸੇਮ ਹੀ ਹੋ ਗਏ। ਹਾਂ,
ਪਹਿਲਾ ਸੂਟ ਹੁਣ ਤੁਹਾਨੂੰ ਦੇਣਾ ਇਹਦੇ ਚ, ਬਹੁਤ ਪਿਆਰਾ ਡਿਜ਼ਾਈਨ ਆਇਆ, ਦੁਪੱਟਾ ਬੜਾ ਪਿਆਰਾ ਇਹਦਾ।
ਸੱਚੀ ਬਹੁਤ ਸੋਹਣਾ।
ਇਹ ਆ ਦੇਖਿਓ ਜੀ,
ਇਹ ਚ ਕਲਰ ਹੈਗੇ ਆ?
ਆਹ ਦੇਖੋ, ਹੁਣ ਮੈਂ ਤੁਹਾਨੂੰ ਪਹਿਲਾ ਸੂਟ ਤੁਹਾਨੂੰ ਦੇਣਾ ਆ, ਹੁਣ ਜਸਟ ਖੋਲਿਆ ਹੀ ਹੈ ਮਾਲ ਤੁਹਾਨੂੰ। ਆਹ ਦੇਖੋ, ਬੜੇ ਵਧੀਆ ਕਲਰ ਆਏ।
ਹਜੇ ਲਿਫਾਫੇ ਚੋਂ ਹੀ ਕੱਢ ਰਹੇ ਆ
ਆਹ ਲਓ ਜੀ, ਲਓ ਜੀ।
ਹੁਣ ਤਾਂ, ਕਿਉਂਕਿ ਆਏ ਨਾ ਸਰਦੀਆਂ ਵਾਲੇ ਹੀ ਚੱਲਣੇ ਆ।
ਹਾਂ, ਹੁਣ ਮੌਸਮ ਦੇ ਅਕੋਰਡਿੰਗ ਪਾ ਲੂਗੇ।
ਹਾਂ, ਬਿਲਕੁਲ ਬਿਲਕੁਲ।
ਆਹ ਦੇਖੋ, ਰੰਗ ਕਿੰਨੇ ਪਿਆਰੇ ਆਏ ਇਹਦੇ। ਆਹ ਲਓ, ਪੰਜ ਰੰਗ ਇਹਦੇ, ਪੰਜੋਂ ਰੰਗ ਬੜੇ ਵਧੀਆ ਆਏ।
ਇਹਨਾਂ ਤਿੰਨਾਂ ਨੂੰ, ਇਹਨਾਂ ਚਾਰਾਂ ਨੂੰ ਆਪਸ਼ਨ ਚ ਕੱਢ ਲਓ।
ਇੰਨੇ ਨਾ ਸਾਈਡ ਪਰ ਰੱਖ ਲਓ, ਆਇਓ ਬਸ।
ਲਓ ਜੀ, ਕਿਹੜਾ ਕਿਹੜਾ ਜੀ?
ਹਾਂਜੀ,
ਹਾਂ
ਇੱਕ, ਦੋ, ਤਿੰਨ, ਚਾਰ।
ਆ ਚਾਰ ਹੀ। ਹਾਂਜੀ,
ਹਾਂ, ਦੇਖ ਲੂੰਗੇ
ਲਓ ਜੀ,
ਇਹੋ ਜਿਹਾ ਮਸਲਾ ਤਾਂ ਸਗੋਂ ਵਧੀਆ ਗੱਲ ਹੈ ਨਾ, ਕਿਸੇ ਦੀ ਕਿਸੇ ਨੂੰ ਆਏ ਹੋਵੇ ਵੀ ਮੈਨੂੰ ਵਧੀਆ ਦਵਾਤਾ, ਉਹਨੂੰ ਘਟੀਆ ਦਵਾਤਾ, ਠੀਕ ਨੀ?
ਲਓ
ਅਸੀਂ ਫੇਰ ਵੀ ਨਾ ਤਿੰਨ ਚਾਰ ਸੂਟ ਕੱਢ ਕੇ ਵੀਡੀਓ ਕਾਲ ਲਾ ਲੈਣੀ ਉਹਨਾਂ ਨੂੰ
ਲਓ
ਮੈਂ ਨਾ
ਹਾਂ।
ਜੀ, ਇੱਕ ਸੂਟ ਆਹ ਦੇਖਿਓ।
ਆਪਣੇ ਹਿਸਾਬ ਨਾਲ ਦੇ ਕੇ ਆਪਸ਼ਨ ਚ ਕਢਾ ਲੈਣੇ ਆ, ਫਿਰ ਉਹਨਾਂ ਨੂੰ ਫੋਨ ਕਰੂੰਗੀ।
ਹੂੰ,
ਵੀ ਅਸੀਂ ਆਹ ਆਹ ਕੱਢੇ, ਇਹਨਾਂ ਚੋਂ ਦੇਖ ਲਓ ਭਾਈ।
ਨਹੀਂ ਨਹੀਂ, ਠੀਕ ਆ।
ਲਓ ਜੀ, ਇਹ ਹੈ ਪਿਓਰ ਮਸਲੀਨ ਦੇ ਦੁਪੱਟੇ ਨਾਲ, ਇਹਦੇ ਚ ਵੀ ਚਾਰ ਸ਼ੇਡ ਆਏ ਆ। ਬਹੁਤ ਪਿਆਰਾ ਪੀਸ ਹੈ ਇਹ, ਆਹ ਦੇਖਿਓ।
ਆਪਾਂ ਕਿੰਨੇ ਸੂਟ ਲੈਣੇ ਆ? ਤਿੰਨ।
ਲਓ ਜੀ, ਇਹ ਬਾਟਮ ਇਹਦੀ।
ਫਿਰ ਤਿੰਨ।
ਬਸ ਹੋ ਗਿਆ ਇਹਦਾ।
ਇਹ ਆਹ ਦੇਖੋ ਦੁਪੱਟਾ ਕਿੰਨਾ ਪਿਆਰਾ ਆਇਆ ਜੀ ਇਹਦਾ। ਆਹ ਦੇਖਿਓ, ਮਸਲੀਨ ਦੁਪੱਟੇ ਨਾਲ ਬਹੁਤ ਜ਼ਿਆਦਾ ਪੀਸ ਆਇਆ। ਇਹਦੇ 'ਚ ਵੀ ਚਾਰ ਸ਼ੇਡ ਆਏ ਅੱਜ ਇਹਦੇ।
ਇਹਦੇ ਚ ਰੰਗ ਥੋੜਾ ਜਿਹਾ, ਇਹਦੇ ਚ ਇਹਦੇ ਚ ਕਲਰ ਦਿਖਾਇਓ ਨਾ।
ਛੋਟਾ ਬੁਟੀਕ ਲੱਗਦਾ
ਲੋ ਜੀ ਲੋ,
ਆ ਥੋੜਾ ਜਿਹਾ ਡਾਰਕ ਆਇਆ।
ਮੈਟੈਲਿਕ ਚਾਰਟ ਹੈ, ਬਹੁਤ ਪਿਆਰਾ ਪੀਸ ਹੈ ਸਾਰੇ।
ਹਾਂਜੀ, ਠੀਕ ਹੈ। ਇਹ ਦੋਏ ਕੱਢ ਲਓ ਉੱਪਰਲੇ ਜਾਂ ਕਿੱਤੇ ਪੁੱਤੇ ਰੱਖ।
ਲੋ ਜੀ, ਆਹ ਚਾਰ ਸ਼ੇਡ ਆਏ ਇਹਦੇ 'ਚ ਜੀ।
ਇਹਨੂੰ ਆਪਸ਼ਨ ਚ ਕਢਾਈਏ ਜੋ ਕੱਢਣੀ ਅਸਲ
ਕੱਢਣਾ ਕਿਹੜੇ ਕਿਹੜੇ ਆ? ਤਿੰਨੇ ਸਾਈਡ ਪਰ ਰੱਖ ਲਓ।
ਲੋ ਜੀ,
ਇਹ ਵੀ ਆਪਸ਼ਨ ਚ ਹੋ ਗਈ ਜੀ ਤਿੰਨੇ।
ਲੋ ਜੀ, ਲੋ ਵਾਧੂ ਬਹੁਤ ਡਿਜ਼ਾਈਨ ਆਏ ਹੋਏ ਜੀ।
ਉਹ ਆਪਸ਼ਨ ਵਿੱਚ ਢੇਰ ਲਾ ਲਿਆ।
ਜੇ ਆਪਸ਼ਨ ਕਰ ਕਰਕੇ ਅਸੀਂ ਸਾਰੇ
ਦੇਖਦੇ ਆ ਨਾ
ਮੈਡਮ, ਆਹ ਸ਼ੇਡ ਦੇਖੋ,
ਚੱਕ ਕੇ ਲੈ ਜਾਈਏ ਫਿਰ।
ਫਿਰ ਕੀ ਕਰਾਂਗੇ।
ਮੈਨੂੰ ਉਰੇ ਛੱਡ ਜਿਓ,
ਉੱਪਰ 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 ਕਢਾਈ ਵਾਲੇ
ਉਹ ਵੀ ਮੇਰੀ ਚਾਚੀ
ਮੈਂ ਉਰੇ ਕੱਪੜੇ ਤੈਅ ਲਾਈ ਜਾਊਂਗਾ।
ਸਰਦੀਆਂ ਵਾਲੇ।
ਕਹਿੰਦੇ ਕਹਿੰਦੇ ਪਾਪਾ ਇਹ ਚੀਜ਼ ਲੈਣੀ, ਕਹਿੰਦੇ ਪਾਪੇ ਨੂੰ ਗਹਿਣੇ ਪਾ ਦੋ ਤੇ ਫਿਰ ਲੈ ਜਾਓ। ਉਹ ਭਾਵੇਂ ਭਾਜੀ ਨੂੰ ਗਹਿਣੇ ਪਾ ਦੋ ਤੇ ਫਿਰ ਲੈ ਜਾਓ।
ਲੋ ਜੀ, ਇੱਕ ਡਿਜ਼ਾਈਨ ਆਹ ਦੇਖਿਓ।
ਕਿਆ ਫੇਰ ਮੈਂ ਆਪਣੇ ਬਾਈ ਦੀ ਮਦਦ ਕਰਾਈ ਜਾਊਂਗਾ ਕਿ ਨਹੀਂ ਭਾਜੀ ਯਾਰ?
ਇਹ ਲੋ ਜੀ, ਇੱਕ ਡਿਜ਼ਾਈਨ ਆਹ ਦੇਖਿਓ।
ਇਹ ਤਾਂ ਖਾਸਾ ਹੀ ਹੈ।
ਨਹੀਂ, ਹੱਥ ਲਾ ਮਾੜਾ ਜਿਹਾ ਕੱਪੜੇ ਨੂੰ।
ਤਾਂ ਉਹ ਤਾਂ ਠੀਕ ਆ, ਪਰ
ਹਾਂ, ਆ ਥੋੜੀ ਜਿਹੀ ਕਢਾਈ ਦੀ ਗੱਲ ਕਰਦੇ ਆ।
ਲੋ ਜੀ, ਇੱਕ ਡਿਜ਼ਾਈਨ ਆਹ ਦੇਖੋ ਕਿੰਨਾ ਪਿਆਰਾ ਆਇਆ।
ਕੌਣ ਸਾ ਬੋਲਾ ਹੈ?
ਇਹ ਆਲ ਓਵਰ ਸੂਟ, ਥੋੜਾ ਜਿਹਾ ਹਾਈਲਾਈਟ ਇਹਦੇ ਉੱਤੇ।
ਇਹ ਤਾਂ ਚਾਦਰ ਹੀ ਲੱਗਦੀ ਹੈ।
ਆਹ ਤਾਂ ਯਾਰ ਕੁਝ ਨਹੀਂ ਹੈਗਾ ਬਾਈ ਯਾਰ।
ਆ ਨਹੀਂ ਕੁਛ ਹੈਗਾ ਭਾਜੀ, ਇਹ ਤਾਂ ਜਮਾ ਹੀ ਸਿੰਪਲ ਆ, ਪਾਉਣੇ ਵਾਲੇ ਪਾਉਣੇ ਆ।
ਕੋਈ ਗੱਲ ਨਹੀਂ, ਖੁੱਲਦਾ। ਮੈਂ ਕਿਹਾ ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਦੇਖੋ, ਕੋਈ ਸਿੰਪਲ ਸੋਬਰ ਦਾ ਕੋਈ ਸਿਸਟਮ ਦਾ।
ਇਹਦੇ ਗੱਲ ਨੂੰ ਆ ਸ਼ਾਲ ਹਜੇ ਵਧੀਆ ਲੱਗਦੀ ਆ ਆਹ ਚੀਜ਼।
ਜੇ ਤਾਂ ਸ਼ਾਲ ਵੀ ਇਦਾਂ ਦਾ ਹੋਵੇ ਨਾ, ਕਿਹੜਾ ਚਾਦਰ ਦਾ ਹੀ ਸੂਟ ਸਵਾ ਲਿਆ।
ਮੈਂ ਤੁਹਾਨੂੰ ਇੱਕ ਸੂਟ ਦਿੰਦਾ, ਬਹੁਤ ਪਿਆਰਾ ਪੀਸ ਆਇਆ।
ਪਰ ਇੱਕ ਗੱਲ ਹੈ ਜੀ, ਹੈਵੀ ਲੱਗਦੇ ਆ,
ਤੁਸੀਂ
ਉਹ ਹੈਵੀ ਮੋਟਾ ਹੈ।
ਭਾਰੀ ਆ ਇਹ।
ਨਹੀਂ ਹੈ ਤਾਂ ਹੈ ਤਾਂ ਹੈਵੀ ਹੈ ਚੱਲ, ਪਰ ਡਿਜ਼ਾਈਨ ਵੀ ਮਾੜਾ ਜਿਹਾ ਦੇਖਣਾ ਪੈਂਦਾ, ਗੱਲ ਆਹ ਹੈ।
ਉੱਥੋਂ ਲਾ ਕੇ ਦੇਣਾ ਤੁਸੀਂ ਉੱਥੋਂ ਦੇਖੋ।
ਨਹੀਂ, ਹਾਂ ਉਹ ਤਾਂ ਹੈ। ਕਿਆ ਲੈ ਲੈ
ਠੀਕ ਨੀ
ਉਹ ਅੱਗੇ ਚਾਰ ਸੂਟ ਆਏ, ਹੋਰ ਇੱਕ ਨਵਾਂ ਸੈੱਟ ਆਇਆ, ਉਹ ਵੀ ਲਿਆਓ ਜੀ।
ਤੁਸੀਂ ਆਪਣੀ ਚੋਇਸ
ਸੂਟ ਮੋਟਾ ਹੈ, ਕੱਪੜਾ ਠੀਕ ਆ, ਉਹ ਸੋਹਣਾ ਹੈ।
ਪੂਛ ਪਸ਼ਮੀਨਾ
ਹੂੰ।
ਭਾਜੀ? ਉਹ ਵਾਲੇ ਸੂਟਾਂ 'ਚ ਕੋਈ ਚੇਂਜ ਹੋਇਆ ਕਿ ਉਹੀ ਆ ਜਿਹੜੇ ਉਹ ਸਾਹਮਣੇ ਲੱਗੇ ਹੋਏ ਆ?
ਕਿਆ?
ਕੋਈ ਚੇਂਜ ਹੋਇਆ ਕਿ ਉਹੀ ਲੱਗੇ ਵੇ?
ਹਾਂ, ਇੱਕੋ ਕਾਲਾ ਜਿਹਾ ਮਹਿੰਦੀ ਵਾਲਾ ਚੇਂਜ ਹੋਇਆ।
ਦੇਖ ਦੇ ਦੇਖ ਤਾਂ ਭਾਜੀ, ਮੈਂ ਆਹੀ ਚੀਜ਼ ਦੇਖਣੀ ਸੀ, ਦੇਖਿਆ ਹੈ?
ਚਾਰ ਰੰਗ।
ਦੇਖ ਲਾ ਕਿੰਨੀ ਬਾਈ ਮੈਂਬਰੀ।
ਆਹ ਦੇਖੋ ਜੀ, ਇੱਕ ਡਿਜ਼ਾਈਨ ਇਹ ਸਾਡਾ ਸਭ ਤੋਂ ਜ਼ਿਆਦਾ ਹਿੱਟ ਡਿਜ਼ਾਈਨ ਹੈ, ਜਦ ਖਰਾਬ ਹੋਇਆ ਵਾਪਸ।
ਵੀਡੀਓ ਸ਼ੂਟ ਕਰਦੇ ਨਾ ਸਭ ਪਾਸੇ ਧਿਆਨ ਜਾਂਦਾ ਹੈ।
ਅੱਛਾ
ਆਹ ਦੇਖੋ,
ਕੰਮ ਆਪਣਾ ਪੂਰੀ ਇਮਾਨਦਾਰੀ ਲਗਨ ਨਾਲ ਕਰਦੇ ਅਸੀਂ।
ਠੀਕ ਹੈ।
ਇਹ ਸੂਟ ਦਾ ਫੈਬਰਿਕ ਦੇਖਿਓ ਤੁਸੀਂ ਇੱਕ ਵਾਰ, ਤੁਸੀਂ ਯਾਦ ਕਰੋਗੇ ਆਪ ਇਹ ਸੂਟ ਨੂੰ, ਇੰਨਾ ਪਿਆਰਾ ਪੀਸ ਹੀ ਹੈ ਇਹ।
ਆਲ ਓਵਰ ਹੈ।
ਆਲ ਓਵਰ ਬਾਟਮ ਥੋੜੀ ਜਿਹੀ ਨਾ, ਜੇ ਅਸੀਂ ਮੈਚਿੰਗ ਕਰਾਈਏ ਨਾ, ਬਾਟਮ ਥੋੜੀ ਜਿਹੀ ਦੂਸਰੀ ਆ ਜਾਂਦੀ ਹੈ।
ਨਿੱਕਾ ਵਾਲਾ ਮੈਨੂੰ ਸੁਣੀ ਜਾਣੀ ਨਿੱਕਾ ਨਿੱਕਾ ਵੀ ਨਿੱਕਾ ਦੀਦੀ ਨੂੰ ਕਹਿੰਦੀ ਆ ਵੀ ਉਹਨੂੰ
ਨਿੱਘਾ ਵੀ ਇਹ
ਨਾ ਨਾ
ਠੀਕ ਲੱਗਣਾ।
ਇੱਕ ਤਾਂ ਨਿੱਘਾ ਰਹੂਗਾ ਔਰ ਇਹਦਾ ਕੰਫਰਟੇਬਲ ਬਹੁਤ ਜ਼ਿਆਦਾ।
ਆਈ ਨਾ ਹੋਗਾ ਕਿ ਨਹੀਂ ਲੀਕਾਂ ਵਾਲਾ ਆਹ।
ਮੈਂ ਕਿਹਾ ਪਿਓਰ ਗਰਮ।
ਲੀਕਾਂ ਲਾਈਨਾਂ ਲਾਈਨਾਂ
ਲੀਕਾਂ ਵਾਲਾ ਲਾਈਨਾਂ
ਐ ਦਿਖਾਓ ਲਾ।
ਲਾਈਨਾਂ ਨੂੰ ਨਿੱਕਾ ਨਿੱਕਾ ਕਹਿੰਦੀ, ਲੀਕਾਂ ਕਹਿੰਦੀ ਆ ਦੀਦੀ ਆਪਣੇ ਆਪ ਚ।
ਲਾਈਨਾਂ ਐ, ਆਹੋ ਚੱਲ ਉਹ ਆਪਣੇ ਹੋ ਜਾਂਦਾ ਕਈ ਵਾਰ ਬੋਲੀ ਦਾ ਥੋੜਾ।
ਮੈਂ ਨਿੱਘਾ ਵਾਲਾ ਪਹਿਲਾਂ ਮੈਨੂੰ ਸੁਣਿਆ ਨਿੱਕਾ ਦੀਦੀ ਦੀ ਗੱਲ ਕਰਦੀ ਆ।
ਤੇ ਭਾਜੀ ਨਿੱਘਾ ਕਹਿਣ ਲੱਗ ਪਏ, ਮੈਂ ਲਿਖਾ।
ਇੱਕ ਹਾਂਜੀ, ਨਿੱਘਾ ਵੀ ਰਹੂਗਾ, ਲਿੱਕਾ ਵੀ ਰਹੂਗਾ,
ਹੂੰ।
ਦੋਨੋਂ ਚੀਜ਼ੀ ਪੀਸ ਬੜੇ ਪਿਆਰੇ ਆਏ ਇਹਦੇ ਚ।
ਨਹੀਂ ਭਾਜੀ।
ਲਿਆਓ ਜੀ, ਹੋਰ ਲਿਆਓ।
ਉਹ ਹੋਰ ਦਿਖਾਓ ਬਣਾ ਦੇ ਪਰਚੀ ਆ। ਇੱਧਰ ਨੂੰ ਨਿਗਾਹ ਮਾਰ ਕੇ ਦੇਖ ਮੈਂ ਤਾਂ ਕਿਹੜੇ ਦੇਖਣ ਕੋਈ ਜੇ ਆਪਾਂ ਨੂੰ
ਆ ਦੇਖਿਓ,
ਦੇਖ ਤਾਂ
ਹਲ ਚੱਲ ਹੁੰਦੀ ਪਤਾ ਲੱਗ
ਦੇਖ ਲਓ।
ਕਿੱਦਾਂ?
ਮੈਂ ਇੱਧਰ ਦੇ
ਕੋਈ ਉਹ ਵੀ ਭਾਜੀ ਕੁਝ ਠੰਡਾ ਤੋਂ ਬਿਨਾ ਵੀ ਦਿਖਾ ਦਿਓ।
ਇਹ ਦੇਖ ਲਈ, ਚਾਨੇ ਬੱਤੀ ਹੈ, ਦੇਖੋ ਜੀ, ਚਾਨੇ ਬੱਤੀ ਵਾਲੀ।
ਹਜੇ ਕਿਹੜੀ ਇੰਨੀ ਠੰਡ ਆ, ਹਜੇ ਤਾਂ ਪੈਣੀ ਨਹੀਂ ਸਿਆਲੇ ਵਾਲੇ ਇੰਨੀ।
ਇਹ ਜਿਹੜੀ ਦੂਜੀ ਅਲਾਈ ਵਾਲੀ, ਅਲਾਈ ਵਾਲੀ ਪੈਂਟ ਸੱਤ
ਦਸੰਬਰ ਚ ਪਾਉਣੇ ਉਹਨਾਂ ਤੇ ਮੈਂ ਆਪਣੀ ਐਨੀਵਰਸਰੀ ਨੂੰ, ਫੇਰ ਠੰਡ ਹੈ। ਹਾਂ, ਮੈਂ ਕਹਿ ਤਾ ਉਹਨਾਂ ਨੂੰ
ਜੀ ਆ ਪਿਓਰ ਸ਼ੋਰ ਵਾਲੇ ਸੂਟ ਭਾਈ।
ਸੌ ਲਾ ਦੇ, ਸੱਤ ਸੌ ਲਾ ਦੇ, ਉਹ ਸਾਢੇ ਨੌ ਸੌ।
ਤਾਂ ਹੀ ਮੈਂ
ਇਹ ਲਓ ਜੀ, ਇਹ
ਇਹ ਮੈਨੂੰ ਇਹ ਫ੍ਰੀ ਆਫ ਕਾਸਟ ਦੇਣ ਲੱਗੇ ਆ ਕਿਉਂਕਿ ਅਸੀਂ ਵੀਡੀਓ ਸ਼ੂਟ ਕਰਕੇ ਜਾਂਦੇ ਆ।
ਲੈ।
ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਭਾਜੀ ਦਾ ਵੀ ਸਾਨੂੰ ਇੰਨਾ ਮਾਣ ਤਾਣ ਬਖਸ਼ਿਆ ਤੁਸੀਂ।
ਅੱਛਾ।
ਆ ਲਓ ਜੀ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ।
ਭਾਜੀ ਨੇ ਹਾਮੀ ਨਹੀਂ ਭਰੀ ਹੈ।
ਹਾਂ, ਲਓ ਜੀ ਲਓ, ਮੈਂ ਕਿਹੜਾ ਮਨਾ ਕਰ ਰਿਹਾ, ਦੱਸੋ ਹੈ।
ਨਾ ਨਾ, ਕੋਈ ਗੱਲ ਤੁਸੀਂ, ਮੈਂ ਲੈ ਜੂੰਗੀ, ਮੈਨੂੰ ਬਸ ਰੇਟ ਘਟਾ ਦਿਓ, ਹੋਰ ਕੁਝ
ਹਾਂ, ਤੁਸੀਂ ਸੂਟ ਲਓ, ਮੈਂ ਕਿਹਾ ਮੈਂ ਕਿਹਾ ਤੁਸੀਂ ਸੂਟ
ਇਹ ਸੂਟ
ਨਹੀਂ ਚਾਹੀਦਾ।
ਲਓ, ਸੂਟ ਦੀ ਕਾਹਦੀ ਗੱਲ ਆ।
ਸੂਟ ਉਹਦਾ ਬਹੁਤ ਸੋਹਣਾ।
ਦੇਖੋ ਜੀ,
ਮੋਰਨੀਆਂ ਵਾਲਾ ਸੂਟ, ਦੋ ਮੋਰਨੀਆਂ ਵਾਲਾ।
ਅੱਛਾ, ਮੋਰਨੀ ਵਾਲਾ ਸੂਟ ਆ ਭਾਈ, ਲਾ ਕੇ ਦੇਖਤਾ ਜੈਸਮੀਨ।
ਆ ਲਓ, ਲਗਾ ਕੇ ਦੇਖੋ ਤੁਸੀਂ, ਚੈੱਕ ਕਰੋ, ਚੈੱਕ ਕਰੋ ਤੁਸੀਂ, ਫੇਰ ਲਓ ਤੁਸੀਂ।
ਮੇਰਾ ਘਰ ਵਾਲਾ ਦਵਾਉਣ ਲੱਗਿਆ ਵਾ। ਮੈਂ ਹਲੇ ਨਹੀਂ ਤਾਂ ਲੈਣਾ ਇਹ, ਹਲੇ ਨਹੀਂ ਨਾ ਮੈਂ ਲੈਣਾ ਹੈਗਾ ਇਹ।
ਖੁਸ਼ ਹੋ ਜਾ, ਖੁਸ਼ ਹੋ ਜਾ।
ਮੈਂ ਆਪਣੀ ਸਹੇਲੀ ਦੇ ਵਿਆਹ ਨੂੰ ਲੈਣਾ।
ਆਹ ਸੂਟ ਜਿਹੜਾ ਤੁਹਾਡੇ ਹੇਠਾਂ
ਘੈਂਟ ਆ ਬਾਈ ਸੂਟ ਤਾਂ।
ਮੈਂ ਹਲੇ ਨਹੀਂ ਲੈਣਾ ਇਹ, ਮੈਂ ਆਪਣੀ ਸਹੇਲੀ ਦੇ ਵਿਆਹ ਨੂੰ।
ਆਹ ਪਰੇ ਪਿਆ ਜਿਹੜਾ ਠੀਕ ਆ, ਤੁਹਾਡੇ ਹੇਠਾਂ ਨੂੰ ਪਿਆ ਆਹ।
ਹੂੰ।
ਲਓ ਜੀ ਲਓ, ਜਿਹਨੂੰ ਵਧੀਆ ਕਢਾਈ।
ਨਹੀਂ ਨਹੀਂ, ਉਹ
ਆ ਤਾਂ ਮੈਂ ਲੈ ਗਈ।
ਆ ਇਹ ਤਾਂ ਮੈਨੂੰ ਲੱਗਦਾ ਉਦਣ ਵਿਆਹ ਨੂੰ ਪਾਇਆ ਵਾ ਤਾਂ ਹਨਾ।
ਹਾਂ, ਪਰਸੋਂ ਨਹੀਂ ਤਾਂ ਪਾਇਆ ਵਾ।
ਹੂੰ।
ਆਹ ਦਿਖਾਓ।
ਆ ਦੇਖੋ ਜੀ, ਇੱਕ ਸੂਟ ਆ ਦੇਖਿਓ।
ਪਰਸੋਂ ਅ, ਸਹੇਲੀ ਦੇ ਵਿਆਹ ਨੂੰ ਗਏ ਤੇ ਸੀ ਦੋਹੀ ਸ਼ਗਨ ਦੇ।
ਇਹ ਲਓ ਜੀ, ਇਹ ਆਲ ਓਵਰ ਸੂਟ ਹੈ ਜੀ, ਦੁਪੱਟਾ ਬੜਾ ਵਧੀਆ ਇਹਦਾ ਪਿਓਰ ਦਾ।
ਉਹ
ਇੱਥੇ ਕਲਰ ਚਾਰ ਹੈ ਜੀ।
ਅਲੋ
ਰੇਂਜ ਵਾਈਜ਼, ਚੀਜ਼ ਵਾਈਜ਼ ਬਹੁਤ ਪਿਆਰਾ ਪੀਸ ਹੈ। ਆ ਦਿਖਾਇਓ ਇਹਦੇ ਚਾਰੋਂ ਕਲਰ।
ਠੀਕ ਲੱਗਦਾ। ਇਹਦੇ ਕਲਰ ਕੱਢੇ ਤਾਂ।
ਲਓ ਜੀ, ਇਹਦੇ ਚਾਰ ਦੇਖੋ ਜੀ, ਇੱਕ, ਦੋ, ਇਹਦਾ ਚ- ਚੌਥਾ ਕਲਰ ਲਿਆਓ ਜੀ।
ਜੇ ਚੌਥਾ ਵੀ ਸੇਮ ਆ ਜਾਵੇ ਫਿਰ ਤਾਂ ਕੁਝ ਕਲਰ ਵੀ ਹੈ ਨਾ, ਦੋ ਕਲਰ ਇੱਕੋ ਜਿਹੇ ਆ।
ਹੂੰ।
ਦੋ ਕਲਰ ਇੱਕੋ ਜਿਹੇ।
ਉਹਦੇ ਚੋਂ ਗੋਲ ਹੋਣਾ
ਮਹਿੰਦੀ ਰੰਗ ਕੱਢੋ।
ਕਲਰ ਫੇਰ ਆ ਗਿਆ ਭਾਜੀ।
ਉਹ ਆ ਆ ਇਹਨਾਂ ਦੇ ਨਾਲ ਤਾਂ ਨਹੀਂ ਹੈਗਾ।
ਲਓ ਜੀ,
ਆ ਦੇਖਾ, ਇਕੱਠੇ ਹੀ ਆ ਗਏ।
ਆਹ ਇਹਦੇ ਨਾਲ, ਇਹਦੇ ਨਾਲ ਉਹਨਾਂ ਦੀ ਕਢਾਈ ਦਾ ਫਰਕ ਆ ਜੀ।
ਹਾਂ, ਥੋੜਾ ਡਿਜ਼ਾਈਨ ਦਾ ਫਰਕ ਹੈ, ਡਿਜ਼ਾਈਨ ਦਾ ਫਰਕ।
ਆ ਦੋਹੇ ਉਧਰ ਆ, ਆ ਵੀ ਤਿੰਨ ਹੋ ਗਏ ਉਧਰ, ਫਿਰ ਆਹੀ
ਉਹ ਤਿੰਨ ਆ।
ਹਾਂਜੀ ਹਾਂਜੀ,
ਦੇਖ ਲੈ।
ਆਹ ਤੇ ਇੱਕ ਹੋਰ ਤਰ੍ਹਾਂ ਦਾ।
ਲਿਆ ਲਿਆ, ਕੋਈ
ਹੋਰ ਤਾਂ ਨਹੀਂ ਆਉਣੀ।
ਮੈਂ ਕਿਹਾ ਇਹ ਚ ਲੈ ਲਓ। ਇਹਦੇ ਚ ਹੋਰ ਉਹਦੀ ਕਢਾਈ ਸਿਆਣਿਆਂ ਵਾਲੀ ਆ।
ਇਹ ਉਹਦਾ ਪੀਸ ਖੋਲਿਆ।
ਆ ਸਾਡੀ ਇਹਨੂੰ ਕਹੇ ਨਹੀਂ, ਕਢਾਈ ਸਿਆਣੀ ਦੱਸਾਂ ਕੀ ਆਈ ਜਿੱਦਾਂ
ਲਓ ਜੀ, ਆ ਲਓ ਜੀ, ਆ ਆ ਗਿਆ ਜੀ ਉਹਦਾ ਚੌਥਾ ਕਲਰ।
ਨਹੀਂ ਫਿਰ ਆਹ ਇਹਦੇ ਨਾਲ ਦੇ ਨਹੀਂ ਹੈਗੇ ਭਾਜੀ, ਇਹਦੇ ਨਾਲ ਦੇ ਆ ਦੇਖੋ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ।
ਆਹ ਇਹਦੇ ਨਾਲ ਦੇ ਇੱਥੇ ਹੀ ਆ, ਇਹਦੇ ਨਾਲ ਦਾ ਇੱਕ ਹੋਰ ਕੱਢ ਦੋ ਜੱਜ।
ਹਾਂਜੀ ਹਾਂਜੀ, ਆ ਦੇਖੋ।
ਨਹੀਂ ਉਹ
ਨਹੀਂ ਹੈਗੇ, ਇਹ ਫਰਕ ਆ।
ਨਹੀਂ, ਇਹ ਇਹਦੇ ਚ ਥੋੜਾ ਵਰਕ ਆ ਗਿਆ, ਇਹਦੇ ਕਲਰ ਕਢਾ ਦਿੰਦਾ ਮੈਂ ਕਲਰ।
ਨਹੀਂ, ਇਹ
ਆਹ ਇਹਦੇ ਵਿੱਚ ਦੱਸੋ।
ਇਹਦੇ ਚ ਕਲਰ ਚਾਰ ਮਿਲ ਜੂਗਾ।
ਇਹ
ਹਾਂ, ਇਹਦੇ 'ਚ ਦੋ।
ਲਓ ਜੀ ਲਓ,
ਚੀਜ਼ ਨਾਲੋਂ ਦੱਸਾਂ ਕਿਆ ਹੈ, ਕਿਉਂਕਿ ਜਿੱਦਾਂ ਆਹ ਲੈਸ ਲੱਗੀ ਵੀ ਆਪਾਂ ਬਾਹਾਂ ਤੇ ਲੈਸ ਲਾ ਸਕਦੇ
ਆ ਮੈਂ ਉਹੀ ਕਹਿਣੀ
ਲਓ ਜੀ
ਤਾਂ ਫਿਰ ਉਹ
ਆ ਵੀ ਉਹ
ਲਓ ਲਓ, ਮਿਲ ਜੂਗਾ,
ਕਢਾਈ,
ਸੋਹਣਾ ਲੱਗਣਾ ਦਿਖਾਏ ਨੇ।
ਮਿਲ ਜੂਗੇ ਇਹਦੇ ਚਾਰ ਸੌ ਮਿਲ ਜੂਗੇ।
ਉਹ ਕਢਾਈ ਥੋੜੀ ਜਿਹੀ ਸਿਆਣਿਆਂ ਜਿਹਾ ਕਰ।
ਲਓ ਜੀ
ਕੋਚ ਸਾਹਿਬ ਨੂੰ ਆਪੇ ਹੋਣਾ ਪੈਣਾ ਮੂਰੇ।
ਤੁਸੀਂ ਆਪ। ਹਾਂ
ਲਓ ਜੀ, ਭਾਜੀ ਕਹਿੰਦਾ ਹੁਣ ਮੈਂ ਹੀ ਮੈਨੂੰ ਇਹ ਉੱਠਣ ਦੋ, ਕਹਿੰਦਾ ਐ ਨਹੀਂ ਗੱਲ ਬਣਨੀ। ਸੂਟ ਮੈਂ ਤਾਂ ਐ ਹੈਰਾਨ ਆ, ਭਲਾ ਭਲਾ ਵੇ ਇਹ ਜਿਹੜੇ ਇੰਨਾ ਮਾਲ ਪਿਆ, ਬਾਈ ਨੂੰ ਇਹ ਪੁੱਛਦਾ, ਇਹ ਮਤਲਬ ਫਿਰ ਵਿਕੀ ਜਾਂਦੇ ਇਹਨਾਂ ਚੋਂ ਕਿ ਜਿਹੜਾ
ਹਾਂ, ਨਹੀਂ ਵਿਕਦੇ ਨੇ, ਇਹ ਤਾਂ ਸ਼ੌ ਪੀਸ ਨੂੰ ਰੱਖੇ ਹੋਏ ਆ, ਇਹਨਾਂ ਕੋਲ ਕਿੱਥੇ ਵਿਕਦੇ।
ਨਹੀਂ, ਜਿੱਦਾਂ ਹੁਣ ਜਿਹੜਾ ਨਵਾਂ ਮਾਲ ਆਂਦਾ ਉਹ ਤਾਂ ਭਾਜੀ ਕਹਿੰਦਾ ਗੈਲ ਦੀ ਗੱਲ ਵਿਕੀ ਜਾਂਦਾ,
ਉਹ ਥੋੜੇ ਜਿਹੇ ਰੇਂਜ ਘੱਟ ਕਰਕੇ ਅੱਗੇ ਵਧਾ ਦਿੰਦੇ ਆ।
ਇਹ ਰੰਗ ਹੈਗਾ
ਜਿਹੜਾ ਨਾ ਮਤਲਬ ਪੁਰਾਣਾ।
ਸੰਡੇ ਨੂੰ ਸੇਲ ਲੱਗਦੀ ਆ,
ਉਹ ਜਿਹੜਾ ਜਾਮਣੀ ਖੁੱਲਿਆ ਹੋਇਆ
ਹਾਂ
ਪੰਜ ਸੌ ਦਾ ਸੂਟ ਆ ਤਿੰਨ ਸੌ ਨੂੰ ਲਾ ਕੇ।
ਉਹ। ਆਹ ਦੇਖੋ,
ਕਈ ਕੋਈ ਗਰੀਬ ਵੀ ਹੁੰਦਾ ਥੋੜਾ।
ਨਹੀਂ, ਜਿੱਦਾਂ ਜਿੱਦਾਂ ਹੁਣ ਮੰਨ ਲਾ ਵੀ ਕਹਿ ਲਾ ਜਿਹਦਾ ਰਿਵਾਜ ਜਿਹਾ ਚੱਲ ਜਾਂਦਾ, ਉਹ ਫਿਰ ਦੂਈ ਤਰ੍ਹਾਂ ਕੱਢ ਦਿੰਦੇ ਹਨਾ ਸੇਲ ਸੂਲ ਪਰ।
ਆਹ ਦੇਖੋ।
ਹਾਂ ਮੇਰੇ ਕਹਿ ਹੈਂ
ਪਰ ਲੈਣੇ ਵਾਲਾ ਮਾਤੜ ਬੰਦਾ ਲੈ ਵੀ ਲੈਂਦਾ, ਲੈਣੇ ਵਾਲਾ ਵਿਚਾਰਾ ਲੈ ਵੀ ਲੈਂਦਾ ਜਦੋਂ ਸੇਲ ਲੱਗੀ ਵੇ।
ਨਹੀਂ, ਇਹ ਕਹਿੰਦੇ ਵੀ ਜਿਵੇਂ ਹੁਣ ਆਹ ਅੰਨੇ ਸੂਟ ਪਏ ਆ, ਇਹ ਅੱਧਿਆਂ 'ਚ ਇਹਨਾਂ ਦੇ ਫੈਸ਼ਨ ਚਲੇ ਗਿਆ, ਵੀ ਉਹ ਕਿਵੇਂ ਉਹ ਕਿਵੇਂ ਸਟਾਕ
ਜੇ ਸਾਨੂੰ ਕੋਈ ਘੱਟ ਰੇਂਜ ਕਰਕੇ ਦਵੇ, ਅਸੀਂ ਬਿਨਾਂ ਫੈਸ਼ਨ ਤੋਂ ਵੀ ਦੇ ਲੈ।
ਆਹ ਗੱਲ ਹੈ ਨਾ ਸਰਦਾਰ ਜੀ, ਸਮਝੀਦਾ।
ਜੀ, ਇੱਕ ਆਹ ਡਿਜ਼ਾਈਨ ਦੇਖੋ ਜੀ, ਇਹ ਆ ਦੇਖੋ ਜੀ,
ਭਾਜੀ ਵੈਸੇ ਇਹ ਸੂਟ ਦਾ ਪ੍ਰਾਈਸ ਕਿੰਨਾ ਹੈ? ਕਿੰਨਾ ਸੋਹਣਾ ਹੈ ਨਾ ਦੀਦੀ ਇਹ ਸੂਟ ਦਾ।
ਦੁਪੱਟਾ ਬੜਾ ਪਿਆਰਾ ਆਇਆ ਇਹਦਾ।
ਆ ਮੇਰਾ,
ਹੈਂ
ਆ ਮੇਰਾ।
ਲੈ ਦੱਸ।
ਲਓ ਜੀ, ਆ ਦੇਖੋ,
ਨਹੀਂ, ਇੱਕ ਗੱਲ ਸੁਣੋ, ਜ਼ਿਆਦਾ ਆਏ ਤੇ ਪੂਰੀ ਦੁਕਾਨ ਭਰੀ ਹੋਈ ਸੀ, ਸਾਰੇ ਹੀ ਚਲੇ ਗਏ,
ਹਾਂ ਸੁ ਹਾਂ ਅਸੀਂ ਨਹੀਂ, ਪਰ ਸਾਡਾ ਨਹੀਂ ਹਜੇ ਤੱਕ
ਅਸੀਂ ਹਜੇ ਤੱਕ ਨਹੀਂ ਗਏ।
ਅਸੀਂ ਨਹੀਂ ਗਏ ਭਾਜੀ, ਦੇਖ ਲਓ।
ਫਿਰ ਚੁਆਇਸ ਹੁੰਦੀ ਹੈ ਨਾ ਹੁਣ ਫਿਰ।
ਜੈਸਮੀਨ, ਚੱਕ ਫਟਾਫਟ, ਕਿਹੜਾ ਸੂਟ ਲੈਣਾ? ਮੈਂ ਤਾਂ ਲੈ ਲਿਆ।
ਮੈਂ ਤਾਂ ਗੁਲਾਬੀ ਲੈਣਾ ਤਾਂ, ਚਲ ਮੈਂ ਆ
ਗਲਾ।
ਇੱਧਰ ਇੱਧਰ ਫੜ, ਇੱਧਰ ਤੇ ਤੂੰ ਫੜ, ਇੱਧਰ ਤੇ ਮੈਂ ਫੜ, ਦੋਵੇਂ ਜਣੇ ਜਿੱਥੇ।
ਲੈ ਲੈਣੀ ਆ, ਬਦਲ ਬਦਲ ਕੇ ਪਾ ਲੂੰਗੀ ਆ,
ਹਾਂ,
ਆਹੋ ਹੋਰ ਕਿਆ, ਵਾਰੀ ਵਾਰੀ ਪਾਈ ਜਾਇਓ।
ਹਾਂ, ਕਦੀ ਤੂੰ ਪਾ ਲਿਆ, ਕਦੀ ਮੈਂ ਪਾ
ਪਰ
ਫਿਰ ਐਂ ਕਰੋ,
ਲਿਆ।
ਲੈਣਾ ਹੈਗਾ ਇੱਕ ਹੋਰ।
ਫਿਰ ਮੈਂ ਲੈ ਦੱਸ, ਮੈਂ ਤਾਂ ਐਂ
ਨਹੀਂ, ਦੋ ਲੈਣੀਆਂ, ਕਦੀ ਤੈਂ ਮੇਰਾ ਪਾ ਲਿਆ, ਕਦੀ ਮੈਂ ਤੇਰਾ ਪਾ ਲਿਆ।
ਹਾਂ, ਆਏ ਕਰਨਾ ਹੈ ਜੀ ਅਸੀਂ।
ਲਓ ਜੀ ਲਓ, ਡਿਜ਼ਾਈਨ
ਇਹ ਭਾਜੀ
ਮੈਂ ਤਾਂ ਐਂ ਕਹਿਣ
ਦੇਖੋ, ਇਹ ਸਾਢੇ ਅਠਾਰਾਂ ਸੌ।
ਰੇਂਜ ਅਠਾਰਾਂ ਸੌ, ਉਹ ਵੀ ਦਿਖਾਇਓ ਮਾੜਾ ਜਿਹਾ।
ਹਾਂਜੀ, ਲਓ ਜੀ ਲਓ, ਇੱਕ ਡਿਜ਼ਾਈਨ ਆ ਦੇਖਿਓ।
ਨਹੀਂ, ਠੀਕ ਆ ਹਨਾ ਰੇਂਜ ਦੇ ਅਕੋਰਡਿੰਗ।
ਮੈਂ ਤਾਂ ਐਂ ਕਹਿਣ ਲੱਗਿਆ ਤਾ ਵੀ ਜੇ ਬਦਲ ਬਦਲ ਕੇ ਪਾਉਣਾ ਤਾਂ ਮੇਰਾ ਸੌਖਾ ਖਹਿੜਾ, ਇੱਕ ਵੀ ਇੱਕ ਵਿੱਚੇ ਛੁੱਟ ਗਿਆ।
ਨਾ ਖਹਿੜਾ ਨਹੀਂ ਛੁੱਟਣ ਦੇਣਾ ਅਸੀਂ।
ਲਓ ਜੀ ਲਓ, ਇੱਕ ਡਿਜ਼ਾਈਨ ਆ ਦੇਖਿਓ, ਆਹ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਆਇਆ ਜੀ।
ਹੂੰ ਭਾਜੀ ਤੁਸੀਂ ਆ ਖੋਲ ਕੇ ਦਿਖਾਓ ਪਹਿਲਾਂ ਪਿੰਕ ਕਲਰ
ਉਹ ਵੀ ਦਿਖਾਉਂਦੇ ਜੀ, ਉਹ ਵੀ ਦਿਖਾਉਂਦੇ, ਸਾਰੇ ਦਿਖਾਉਂਗੇ ਤੁਹਾਨੂੰ। ਲਓ ਜੀ, ਆਹ ਦੁਪੱਟਾ ਬੜਾ ਪਿਆਰਾ ਇਹਦਾ।
ਸਾਡੀ ਨਿਗਾਹ ਉਹਦੇ ਵਿੱਚ ਹੈ ਨਾ,
ਆਹ ਆ ਗਿਆ ਜੀ ਦੁਪੱਟਾ।
ਲਓ,
ਵੈਸੇ ਮੇਨ ਭਾਜੀ ਗੱਲ ਤਾਂ ਸੂਟਾਂ ਦੀ ਦੁਪੱਟੇ ਗਲੇ ਬਣਦੀ ਹਨਾ।
ਦੁਪੱਟੇ ਨਾਲ ਬਣਦੀ, ਦੁਪੱਟੇ ਨਾਲ।
ਕਿਉਂਕਿ ਜੇ ਸੂਟ ਹੈਵੀ ਆ ਤੇ ਦੁਪੱਟਾ ਹਲਕਾ ਆਊਗਾ, ਜੇ ਸੂਟ ਉਹ ਦੁਪੱਟਾ ਹੈਵੀ ਆ ਤਾਂ ਸੂਟ ਹਲਕਾ ਆਊ।
ਲਓ ਜੀ, ਆਹ ਡਿਜ਼ਾਈਨ ਹੈ ਜੀ, ਆਹ ਦੇਖਿਓ ਜੀ,
ਹਾਂ ਲਓ ਜੀ, ਆਹ ਡਿਜ਼ਾਈਨ ਆਹ ਆਹ ਤਾਂ ਸੂਟ ਬਹੁਤ ਵਧੀਆ।
ਇਹ ਡਿਜ਼ਾਈਨ ਦੇਖੋ ਕਿੰਨਾ ਪਿਆਰਾ।
ਆਹ ਖੋਲ ਲਿਆ ਹੁਣ ਮਾੜਾ ਜਿਹਾ।
ਖੋਲਿਓ ਮਾੜਾ ਜਿਹਾ ਇਹਨੂੰ ਵੈਸੇ ਦੀਦੀ, ਲਾ ਕੇ ਦੇਖ ਮਾੜਾ ਜਿਹਾ
ਲਓ ਜੀ, ਆਹ ਲਓ, ਲਗਾ ਕੇ ਦੇਖੋ। ਆਹ ਲਓ ਜੀ, ਆਹ ਲਓ, ਚੈੱਕ ਕਰੋ ਲਓ, ਆਹ ਲਓ।
ਨਹੀਂ ਆਹ ਸੂਟ ਬਹੁਤ ਸੋਹਣਾ ਬਾਈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਸੂਟ ਬਹੁਤ ਸੋਹਣਾ।
ਕਿੰਨਾ ਸੋਹਣਾ ਨਾ।
ਮੈਂ ਤਾਂ ਚੱਲੀ ਜੇ ਲੈ ਕੇ, ਪੈਸੇ ਦੇ ਕੇ ਆ ਜਿਓ ਪਿੱਛੇ ਪਿੱਛੇ।
ਲਓ ਜੀ ਲਓ ਜੀ, ਅੱਛੇ ਤੋਂ ਲੱਗੋ।
ਲਓ ਜੀ, ਹੁਣ ਖੋਲੀ ਭਾਜੀ ਨੇ ਪਟਾਰੀ, ਕਹਿੰਦੇ ਵੀ ਹੁਣ ਤਾਂ ਨਾ ਸੂਟ।
ਲਓ ਜੀ, ਹੁਣ ਤੁਸੀਂ ਸੂਟ ਦੇਖੋ ਇਹ।
ਕਹਿੰਦੇ ਹੁਣ ਤੁਹਾਤੇ ਰੇਂਜ ਤੇ ਖਾਸਾ ਹੀ ਉੱਪਰ ਚੱਲਿਆ ਮੈਂ, ਹੁਣ ਮੈਨੂੰ ਓਕੇ ਹੋ ਜਾ।
ਨਹੀਂ ਨਹੀਂ, ਰੇਂਜ ਤਾਂ ਨੋਰਮਲ ਹੀ ਹੁੰਦੀ ਸਾਡੀ ਰੇਂਜ ਰੂੰਜ ਤਾਂ।
ਹਾਂ,
ਹੋਰ
ਆਹ ਇਹ ਬਾਟਮ ਬੜਾ ਪਿਆਰਾ ਇਹਦਾ।
ਨਹੀਂ ਗੱਲ ਐਦਾਂ ਵੀ ਭਾਜੀ ਭਾਈ ਕੱਪੜੇ ਦੇ ਹਿਸਾਬ ਗੱਲ ਰੇਂਜ ਤਾਂ ਵੱਧ ਹੀ ਓ ਆ, ਜੇ ਕੱਪੜਾ ਡਿਜ਼ਾਈਨ ਵਧੀਆ ਦੇਖਣਾ ਹਨਾ।
ਲਓ ਜੀ,
ਪਰ ਆਏ ਆ,
ਹੈ ਨਾ, ਤੁਸੀਂ ਮੰਨਦੇ ਹੋ ਫਿਰ ਪੈਸੇ ਕੱਢਣ ਲੱਗੇ ਆਏ ਕਾਤੇ ਕਹਿੰਦੇ ਨੇ ਹਾਏ ਹਾਏ ਇੰਨੇ ਦਾ ਸੂਟ।
ਇੱਕ ਮਿੰਟ ਹੁਣ ਭਾਜੀ ਤੁਸੀਂ ਗਵਾਹ ਬੈਠੇ ਆ, ਕਿੰਨੇ ਸੂਟ ਚੱਲ ਗਏ ਹੈਂ?
ਲਓ ਜੀ। ਹਾਂਜੀ ਹਾਂਜੀ, ਵਾਧੂ।
ਹਾਂ ਹਾਂ, ਆ ਦੇਖਿਆ, ਆ ਦੇਖ ਲਓ ਲੈ।
ਇਹ ਨਹੀਂ ਰੱਜਦੀਆਂ ਬਾਈ, ਬਹੁਤ ਔਖਾ ਕੰਮ। ਹੋਰ ਕਿਆ ਫਿਰ
ਐ ਤਾਂ ਤੁਸੀਂ ਵੀ ਨਹੀਂ ਰੱਜਦੇ।
ਸਾਡਾ ਕੰਮ ਹੀ ਇਹਨਾਂ ਨਾਲ ਹੈ ਜੀ, ਅਸੀਂ ਤਾਂ ਇਹਨਾਂ ਦੀ ਹਾਮੀ ਭਰਨੀ ਹੈ।
ਦਾ ਮੈਂ ਨਾ ਮੈਂ ਮੈਂ ਤੁਹਾਨੂੰ ਗੱਲ ਦੱਸਾਂ,
ਹੁਣ ਦੱਸੋ, ਬੋਲੋ।
ਅਸੀਂ ਤਾਂ ਇਹਨਾਂ ਦੀ ਹਾਮੀ ਭਰਨੀ ਹੈ, ਸਾਡਾ ਤਾਂ ਕੰਮ ਹੀ ਇਹਨਾਂ ਨਾਲ ਹੈ।
ਕਿਆ ਕਰੀਏ ਹੁਣ, ਜੱਜ ਮੂਹਰੇ ਖੜਾ ਹੀ ਗਵਾਹ ਵਿਕ ਗਿਆ, ਉਹ ਕੰਮ ਹੋ ਗਿਆ।
ਹੋਰ ਜੀ।
ਨਹੀਂ, ਇਹ ਨਹੀਂ ਦਿੱਤਾ ਹੈਗਾ, ਉਹ ਦੂਸਰਾ ਲੱਤਾ ਪਿੰਕ ਕਲਰ ਦਾ ਕਿਤੇ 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 ਕਿਤੇ
ਆਹ ਦੇਖੋ,
ਗੱਲ ਪਤਾ ਕਿਆ ਹੈ ਭਾਜੀ,
ਪਰ ਇਹਦੇ ਮੋਤੀ ਨਿਕਲ
ਇੱਕ ਆਹ ਸੂਟ ਦੇਖੋ।
ਮੈਨੂੰ
ਇਹਦੇ ਮੋਤੀ ਮੋਤੀ ਨਾ ਨਿਕਲਣ।
ਆ ਦੇ ਮੇਰੀ ਵਾਰ ਨੂੰ ਮੋਤੀ ਯਾਦ ਆ ਗਈ।
ਇਹ ਹੈਂਡ ਦਾ ਕੰਮ ਹੈ ਜੀ, ਥੋੜਾ ਜਿਹਾ ਨਾ ਇਹਨੂੰ ਉਹ ਕਰਨਾ ਪੈਂਦਾ।
ਕਿਆ
ਪਰ ਜੇ ਤੇਰਾ ਨੂਰ ਨੇ ਇੱਕ ਮੋਤੀ ਖਿੱਚਦਾ ਫਿਰ ਤੂੰ ਫਿਰ ਪਿੱਛੇ ਐ ਫਿਰੀ ਜਾਈ।
ਇਹ ਲਓ ਜੀ, ਇੱਕ ਆਹ ਸੂਟ ਦੇਖਿਓ।
ਆਦੇ ਅੱਧੇ ਤਾਂ ਉਰੇ ਕਿਰਨ ਲੱਗ ਪਏ।
ਲੈ ਸੋਹਣਾ ਤਾਂ, ਪਰ ਹਲੇ ਨਹੀਂ ਸਾਂਭ ਹੋਣਾ ਹੈਗਾ ਇਹ।
ਉਹ ਹਾਂ ਯਾਰ ਸੱਚੀ, ਉਹ ਮੋਤੀ ਤਾਂ ਮੋਤੀ ਤਾਂ ਆਉਂਦੇ ਆ ਭਾਈ ਮੇਰੇ ਵੱਲ ਨੂੰ ਵੀ।
ਨਹੀਂ, ਆ ਜਿਹੜੇ ਉੱਪਰ ਲੱਗੇ ਵੇ ਨਾ, ਆਹ
ਇਹਦੇ ਜਾਂ ਤਾਂ
ਹਾਂ,
ਝੁਲਦੇ ਵੇ ਆ।
ਜਾਂ ਤਾਂ ਜਿਹਦੇ ਬੱਚੇ ਬੜੇ ਆ।
ਉਹ ਵੈਸੇ ਹੈ ਕਿੰਨੇ ਦਾ ਤਾਂ ਇਹ?
ਇਹ ਆਈਡੀਆ ਹੋਊਗਾ ਜੀ ਅਠਾਈ ਸੌ ਤਿੰਨ ਦੀ ਰੇਂਜ 'ਚ। ਆਹ ਦੇਖੋ, ਦੁਪੱਟਾ ਲੈ ਕੇ ਦੇਖੋ ਤੁਸੀਂ।
ਹੂੰ
ਆਂਦੇ ਆ ਮੈਨੂੰ।
ਆਹ ਦੇਖੋ ਜੀ ਇਧਰ।
ਦੁਪੱਟਾ ਬਹੁਤ ਬੜਾ।
ਨਹੀਂ, ਮੈਂ ਤਾਂ ਟਿਕਣਾ ਹੀ ਨਹੀਂ ਜੇ ਮੈਨੂੰ ਦਵਾ ਵੀ ਦਿੱਤਾ।
ਜਿੱਦਾਂ ਨਵੀਂ ਨਹੀਂ ਆਈ ਜੋੜੀ ਵਾਸਤੇ ਆ ਇਹ।
ਹੂੰ
ਇਹ ਮੈਂ ਵੀ ਹਲੇ ਨਵੀਂ ਨਵੀਂ ਆ, ਐ ਕਰੀ
ਹਾਂ, ਦੱਸੋ।
ਪਰ ਤੂੰ ਭਾਰੇ ਪਾਉਂਦੀ ਨਹੀਂ ਫਿਰ, ਇੱਕ ਗੱਲ ਵੀ ਹੈ ਨਾ, ਸਹੀ ਕਿਹਾ ਨਾ
ਜਾਨੀ ਆ।
ਹਾਂ, ਇਹ ਵੀ ਗੱਲ ਆ ਭਾਈ,
ਭਾਜੀ ਮੈਂ?
ਲੈ ਮੇਰੀ ਚੁੰਨੀ ਨਹੀਂ ਖੜਨੀ।
ਲਓ ਜੀ,
ਤੇਰੀ ਤਾਂ ਕਹਿੰਦੀ
ਇਹ ਵੀ ਗੱਲ ਆ ਭਾਈ, ਪਾਰਾ ਸੂਟ ਨਹੀਂ ਪਾਉਂਦੀ ਜੈਸਮੀਨ।
ਮੈਂ ਸਾਰਾ ਕੁਝ ਪਾਉਣੀ ਆ, ਵਿਆਹ ਵਾਲਾ ਸੂਟ ਭਾਰਾ ਹੀ ਆ ਜਿਹੜਾ ਪਾਈ ਫਿਰਦੀ ਜਾਂਦੀ ਆ।
ਹੂੰ
ਹੈ ਨਾ, ਇਹ ਚੁੰਨੀ ਰੁਕਦੀ ਆ
ਉਸ ਤੋਂ ਬਾਅਦ ਮੇਰੇ ਕੋਲ ਟਾਈਮ ਕਿਹੜਾ ਤਾਂ ਭਾਰਾ ਸੂਟ ਪਾਉਣ ਨੂੰ, ਗਰਮੀ ਆ ਗਈ ਆ।
ਮੈਡਮ ਫੜਾ ਦਿਓ ਮੈਨੂੰ ਕੁਛ।
ਹੂੰ
ਤੇ ਕਦੇ ਪਾ ਕੇ ਬੇੜੇ ਚ ਫਿਰੀ ਫਿਰ ਮੈਂ।
ਲੈ ਦੇਖ ਲਓ,
ਚੱਕ
ਲਓ ਜੀ ਮੈਂ
ਹੁਣ ਪੈਣੇ ਆ ਭਾਰੇ ਸੂਟ ਕਿਉਂਕਿ
ਦੋ ਫੱਟੇ ਚੱਕ।
ਹੂੰ ਸਿਆਲਾ ਆ ਗਿਆ ਨਾ।
ਉਹ ਆ ਨਾ ਹੁਣ ਸਰਦੀ ਆ।
ਹੁਣ ਇਹ ਸੂਟ ਆਏ ਵੀ ਦੱਸ ਦੇ ਭਾਈ, ਇਹ ਸੂਟ ਜਦੋਂ ਹੁਣ ਹਰਗੁਣ ਦੀ ਹੋਣੀ ਘਰਾਂ ਐਂਟਰੀ।
ਪਰਸੋਂ ਨੂੰ ਐਂਟਰੀ ਹੋਣੀ ਹੈ ਜੀ, ਫੇਰ ਜਦ ਇਹ ਦੀਦੀ ਨਾਲ ਨੂੰ ਦੇਣੇ ਆ ਉਧਰ ਆ ਵੀ ਇਹ ਵੀ ਆਪਣੀ ਉਹ ਆ ਤਾਂ ਕਰਕੇ ਆਪਣੀ ਉਹ ਆ।
ਹਾਂ ਹਾਂ, ਇਹ ਮਤਲਬ ਇਹ ਮਤਲਬ
ਦੁਨੀਆ ਬਗਾਨੀਆਂ, ਉਹਨਾਂ ਨੇ ਕਹਿਣਾ ਲੈ ਇਹਨੂੰ ਆਪਣੀ।
ਇਹ ਮਤਲਬ ਸ਼ਗਨ ਦੇ ਤੌਰ ਪਰ ਸੂਟ ਦਵਾ ਤੇ।
ਹਾਂ, ਸ਼ਗਨ ਦੇ ਤੌਰ ਤੇ।
ਸ਼ਗਨ ਤਾਂ ਫਿਰ ਹੁਣ ਇੱਕ ਇੱਕ ਰੁਪਈਆ ਦੇ ਦਈਏ ਬਹੁਤ।
ਮੈਨੂੰ ਦੇਣਾ ਵੈਸੇ ਇੱਕੀ ਹਜ਼ਾਰ ਰੁਪਈਆ ਦੇਣਾ ਤੁਸੀਂ ਮੈਨੂੰ।
ਹਾਂ, ਇੱਕ ਇੱਕ ਰੁਪਿਆ ਦਿੰਦੇ ਵਿੱਚ ਚੰਗਾ ਲੱਗਦਾ ਆ।
ਲਓ ਜੀ, ਇੱਕ ਡਿਜ਼ਾਈਨ ਆਹ ਦੇਖਿਓ, ਬਹੁਤ
ਦੱਸ ਸ਼ਗ
ਕਿਆ ਮੈਂ ਬੜੀ ਮੰਮੀ ਆਖਰ ਨੂੰ।
ਪਿਆਰਾ ਪੀਸ ਆਇਆ ਇਹ ਵੀ।
ਦਿਖਾਇਓ ਤਾਂ ਇੱਧਰ ਨੂੰ ਫੋਟੋ।
ਲਓ ਜੀ ਲਓ,
ਬੜਾ ਰੁਤਬਾ ਸੌਖਾ ਹੀ ਹੁੰਦਾ।
ਲਓ ਭਾਈ, ਆਹ ਡਿਜ਼ਾਈਨ ਹੁਣ ਦੇਖੋ
ਇਹ ਬਾਜੂ ਤੇ
ਖੋਲ ਕੇ ਦਿਖਾਓ।
ਯਾਰ ਇਹ ਜਿਹੀ ਮੈਂ ਮਹਿਰੂਨ ਕਲਰ ਚ ਮੰਗਦੀ ਤੀ, ਪਰ ਹੁਣ ਨਹੀਂ ਮਿਲਣਾ ਹੈਗਾ।
ਆਹ ਲਓ ਜੀ ਫਰੰਟ। ਲਓ ਜੀ, ਆਹ ਬਾਟਮ ਇਹਦੀ, ਆਹ ਦੁਪੱਟਾ, ਬਹੁਤ ਪਿਆਰਾ ਪੀਸ ਆਇਆ।
ਹਾਂ, ਨਹੀਂ ਪਤਾ ਭਾਜੀ ਵੈਸੇ ਕਿੰਨਾ ਪ੍ਰਾਈਸ ਹੈ?
ਇਹ ਸਾਢੇ ਤੇਰਾਂ ਸੌ ਦੀ ਰੇਂਜ।
ਉਦਣ ਮੈਨੇ ਮਹਿਰੂਨ ਮੰਗੇ
ਸਾਢੇ ਤੇਰਾਂ ਸੌ ਦਾ। ਮਾੜੇ ਜਿਹੇ ਖੋਲ ਕੇ ਦਿਖਾਇਓ ਇਹਨੂੰ ਚੰਗੀ ਤਰ੍ਹਾਂ।
ਯਾਰ, ਬਹੁਤ ਜਾਇਜ਼ ਆ ਭਾਜੀ ਯਾਰ, ਇਹ ਤਾਂ ਸਾਢੇ ਤੇਰਾਂ ਸੌ ਦਾ ਤਾਂ
ਬਹੁਤ ਪਿਆਰਾ ਪੀਸ ਆਇਆ ਇਹ।
ਇਹਨੂੰ ਖੋਲ ਕੇ ਦਿਖਾਓ ਕਿਉਂਕਿ ਮੇਰੇ ਕੋਲ ਲਾਲ ਕਲਰ ਹੈ ਨਹੀਂ ਨਾ ਮੇਰਾ।
ਆਹ ਦੇਖੋ, ਆਹ ਬਾਜੂ।
ਬੜੇ ਜਾਇਜ਼ ਰੇਟ ਮਾ ਸਾਢੇ
ਹੈਵੀ ਜਿਹਾ ਬਾਹਰ ਦੇਖ ਲਾ ਕਿੱਦਾਂ ਕਰਨਾ।
ਮਾੜੇ ਜਿਹੇ ਖੋਲ ਕੇ ਦਿਖਾ।
ਤੇਰਾਂ ਸੌ ਚ ਤਾਂ ਸੂਟ।
ਲਓ ਜੀ, ਇਹ ਆਹ ਲਓ ਜੀ,
ਇਹਦੇ ਨਾਲ ਜ਼ਿਆਦਾ ਹੈਵੀ ਨਹੀਂ।
ਆ ਬਾਜੂ ਆ ਗਏ ਇਹਦੇ, ਸਾਰਾ ਹੈਂਡ ਦਾ ਕੰਮ ਹੋਊਗਾ।
ਆ ਸਲਵਾਰ ਪਰ ਸਲਵਾਰ ਫਿੱਕੀ ਆ, ਨਿਆਣਿਆਂ ਨੇ ਤਾਂ ਵਿਆਹ 'ਚ
ਇਹ ਇਹ ਆ ਗਿਆ ਨੈਕ ਇਹਦਾ, ਔਰ ਇਹ ਲਾਈਟ ਡਾਰਕ ਅੱਛਾ ਲੱਗਦਾ ਹੈ ਜੀ। ਆਹ ਦੇਖੋ, ਕੰਬੀਨੇਸ਼ਨ ਬੜਾ ਪਿਆਰਾ ਲੱਗਦਾ।
ਉਹ ਨਿਆਣੇ ਲਵੇੜ ਕੇ ਸਲਵਾਰ ਨੂੰ ਹੱਥ ਲਾ।
ਜੇ ਨਾ ਆਲ ਓਵਰ ਹੁੰਦਾ, ਸੰਦੀਪ ਮਾਸੀ ਨੇ ਦੇਖਿਆ ਸਾਡੇ ਵਿਆਹ ਨੂੰ ਪਾਇਆ ਵਾ, ਤਾਂ
ਇਹ ਆ
ਹੂੰ
ਕਹਿੰਦੀ ਤੀ ਇਹ ਜਿਹਾ।
ਹੂੰ।
ਕੁਛ ਵੈਸੇ ਮੈਰੂਨ ਕਲਰ ਚ ਦਿਖਾਓ ਹੁਣ।
ਇੱਕ ਆਹ ਡਿਜ਼ਾਈਨ ਬੜਾ ਵਧੀਆ ਆਇਆ ਜੀ।
ਦੀਦੀ, ਇਹੋ ਜਿਹੇ ਕਲਰ ਦਾ ਨਾ ਭਾਜੀ, ਇਹਦੇ ਕਲਰ ਦੀ ਨਾ ਪੰਜ ਮੀਟਰ ਮੈਨੂੰ ਲਾਈਨਿੰਗ ਕਟਾ ਦਿਓ।
ਹੂੰ
ਲੋ ਜੀ, ਲੋ ਲੋ ਲੋ।
ਮੈਂ ਉਹ ਸੂਟ ਨਹੀਂ ਲੈਣਾ, ਮੇਰੇ ਕੋਲ ਸੂਟ ਹੈਗਾ ਏ।
ਇਹ ਇੱਕ ਡਿਜ਼ਾਈਨ ਆਹ ਦੇਖੋ ਜੀ, ਆਹ ਦੇਖੋ ਕਿੰਨਾ ਪਿਆਰਾ
ਦੋ ਆ, ਇੱਕ ਦੇ ਰੰਗ
ਇਹ ਵੀ ਕਿੰਨਾ ਸੋਹਣਾ ਸੂਟ ਆ ਗਿਆ।
ਡਿਜ਼ਾਈਨ ਆਇਆ ਜੀ। ਆਹ ਲੋ, ਆਹ ਲੋ ਜੀ, ਆਹ ਆ ਗਈ ਇਹਦੀ ਬਾਟਮ। ਲੋ ਜੀ, ਹੁਣ ਤੁਸੀਂ ਆਲ ਓਵਰ ਮੰਗਦੇ ਸੀਗੇ ਮਹਿਰੂਨ ਦੇ ਵਿੱਚ, ਲੋ ਜੀ, ਆਲ ਓਵਰ ਚ ਆ ਗਿਆ ਜੀ।
ਤੁਸੀਂ ਆਈ ਦਿਖਾਈ ਜਾਓ ਫੋਟੋ।
ਲੋ ਜੀ, ਇਹ ਆ ਲੋ ਜੀ, ਇਹ ਆਲ ਓਵਰ ਚ ਆ ਗਿਆ ਜੀ।
ਕਢਾਈ। ਹਾਂ, ਲਾਈਨਿੰਗ ਦਾ।
ਉਹਦਾ ਕੌਰ ਵੀ ਆ ਫੋਟੋ ਵਾਲੀ।
ਲੋ ਜੀ, ਆਹ ਬਾਟਮ ਇਹਦੀ। ਲੋ ਜੀ, ਆਹ ਦੁਪੱਟਾ।
ਵੈਸੇ ਕੁਛ ਹੋਰ ਮੈਰੂਨ ਚ ਹੋਰ ਕਲਰ ਹੋਣਗੇ ਇਸੇ ਰੂਮ ਚ?
ਹਾਂਜੀ ਹਾਂਜੀ ਹਾਂਜੀ। ਲੋ ਜੀ, ਇੱਕ ਡਿਜ਼ਾਈਨ ਇਹ ਆਇਆ ਵੀ ਸ਼ੇਪ ਚ। ਇੱਕ ਡਿਜ਼ਾਈਨ ਆਹ
ਨਹੀਂ, ਉਹ ਤਾਂ ਖਾਸਾ ਹੀ
ਆ ਜੈਸਮੀਨ
ਦੇਖਿਓ ਫਿਰੋਜ਼ੀ ਰੰਗ,
ਭਰਿਆ ਵਾ,
ਦੇ ਸੂਟ ਨਾਲ ਦਾ
ਬਹੁਤ ਪਿਆਰਾ ਪੀਸ ਆਇਆ ਜੀ।
ਜਿਹੜਾ ਹੁਣੇ ਪਰਸੋਂ ਚੌਥੇ ਫੋਟੋ ਭੇਜੀ।
ਵਾਈਟ ਵਾਈਟ ਸਲਵਾਰ।
ਆਹ ਦੇਖੋ। ਲੋ ਜੀ, ਇੱਕ ਇਹ ਚੀਜ਼ ਆਈ।
ਹੁਣ ਮੇਰਾ ਬਹੁਤ ਦਿਲ ਕਰਦਾ ਭਰੇ ਵੇ ਸੂਟ ਪਾਉਣ ਨੂੰ।
ਲੋ ਜੀ, ਇੱਕ ਡਿਜ਼ਾਈਨ ਆਹ ਬੜਾ ਵਧੀਆ ਆਇਆ ਬਰਬਰੀ ਦਾ।
ਕੁਛ ਹੈਲਥ ਵੀ ਠੀਕ ਹੈ ਨਾ
ਇਹ ਸਾਰੇ ਲੇਟੈਸਟ ਡਿਜ਼ਾਈਨ ਆਉਂਦੇ ਆ।
ਵੀ। ਡਿੰਪਲ, ਤੂੰ ਵੀ ਪਸੰਦ ਕਰ ਲੈ, ਫੇਰ ਨਾ ਕਹੀਂ ਤੈਨੂੰ ਨਹੀਂ ਦਬਾਇਆ। ਨਹੀਂ ਹੁੰਦਾ ਹੈ ਵੀ ਅਸੀਂ ਨਾਲ ਲੈ ਕੇ ਆਏ ਹੋਏ ਆ, ਵੀ ਤੂੰ ਨਹੀਂ
ਲਓ ਜੀ,
ਹੂੰ
ਇੱਕ ਆਹ ਵੀ ਦੇਖਿਓ ਪੀਸ,
ਦਵਾਇਆ, ਫੇਰ ਵੀ ਕੁਛ ਵੀ।
ਮਨ ਚ ਫੀਲਿੰਗ।
ਬਹੁਤ ਪਿਆਰਾ ਪੀਸ ਹੈ, ਇਹ ਵੀ ਆਇਆ। ਨੈਕ ਤੇ ਬਹੁਤ ਵਧੀਆ ਕੰਮ ਹੈ ਇਹਦਾ ਔਰ ਦੁਪੱਟਾ ਪ੍ਰਿੰਟ।
ਹੂੰ।
ਮੈਰੂਨ ਚ ਕਲਰ ਦੇਖਾ ਹੁਣ।
ਮਹਿਰੂਨ ਚ ਦਿਖਾਇਓ ਮੈਨੂੰ ਫਿਰ
ਲੋ ਜੀ,
ਇਹਦੇ ਚ ਕਲਰ
ਹੋਰ।
ਲੋ, ਮਹਿਰੂਨ ਚ ਲਓ।
ਇਹਨੂੰ ਵੈਸੇ ਮੈਂ ਦੇਖ ਲੂੰਗੀ ਫਿਰ, ਜੇ ਹੋਰ ਨਾ ਪਸੰਦ ਆਏ। ਇਹਦੇ ਚ ਕਲਰ ਦਿਖਾਓ ਭਾਜੀ ਕੋਈ। ਆਪਾਂ ਵੀ ਨਿਗਾਹ ਮਾਰ ਲਈਏ ਮੈਰੂਨ ਕਲਰ ਸੂਟਾਂ ਨੂੰ।
ਲੋ ਜੀ, ਮਹਿਰੂਨ ਚ ਲਓ ਜੀ, ਆਲ ਓਵਰ।
ਦੇਖੀ।
ਲੋ ਜੀ, ਇਹ ਫਰੰਟ ਬਾਜੂ ਤੇ ਵੀ ਅੱਛਾ ਕੰਮ ਹੈ, ਸਲਵਾਰ ਤੇ ਵੀ ਵਧੀਆ ਕੰਮ ਹੈ।
ਕਾਲਸ ਕਰਾਉ ਸੋਹਣਾ ਸਾ।
ਹਾਂ, ਆ ਲਓ, ਦੋਨੋਂ ਚੀਜ਼ਾਂ। ਵੈਸੇ ਉਹ ਕੰਟਰਾਸਟ ਵਾਲਾ ਜ਼ਿਆਦਾ ਅੱਛਾ ਲੱਗੂਗਾ।
ਉਹਦੇ ਵਿੱਚ ਨਹੀਂ ਹੈਗਾ, ਮਤਲਬ ਜਿੱਦਾਂ ਉਹ ਸਲਵਾਰ ਵਾਈਟ ਆਉਂਦੀ ਹੈ, ਬਾਟਮ।
ਬਾਟਮ ਤੇ ਨਾਲ ਹੀ ਉਹਦੀ ਗੈਟਅਪ ਆ ਗਈ ਨਾ। ਆਲ ਓਵਰ ਤਾਂ ਫਿਰ ਇਸ ਟਾਈਪ ਆ ਜਾਊਗਾ ਨਾ।
ਫਿਰ ਇਹਦੀ ਚੁੰਨੀ ਨਹੀਂ ਪਸੰਦ ਆਈ ਇਹਨਾਂ ਨੂੰ।
ਹੂੰ ਇਹਦਾ ਚੁੰਨੀ ਫਿਰ ਸਿੰਪਲ ਆ ਗਈ, ਉਹਦਾ ਡਿਜ਼ਾਈਨ ਦਾ ਦੁਪੱਟਾ ਬਣ ਗਿਆ ਤੁਹਾਡਾ, ਵਧੀਆ ਪੀਸਿਸ ਬਣਨਾ ਉਹ।
ਨਹੀਂ,
ਨਹੀਂ, ਹੁਣ ਤਾਂ ਹੋਰ ਦੇ ਦਿੰਦੇ ਆ, ਹੋਰ ਬਚਿਆ ਹੋਇਆ। ਇੱਕ ਤਾਂ ਇਹ ਡਿਜੀਟਲ ਦੁਪੱਟੇ ਨਾਲ ਮਹਿਰੂਨ। ਇਹ ਆਲ ਓਵਰ ਸੂਟ ਹੈ।
ਹੂੰ, ਇਹ ਤਾਂ ਕਾਟਨ ਚ ਆ ਗਿਆ ਹਨਾ।
ਲੋ ਜੀ, ਆਹ ਦੁਪੱਟਾ ਆ ਗਿਆ ਇਹਦਾ, ਬਹੁਤ ਪਿਆਰਾ ਪੀਸ ਹੈ ਇਹ ਵੀ। ਇੱਕ ਇਹ ਡਿਜ਼ਾਈਨ ਦੇਖਿਓ ਨੈਚੁਰਲ ਚ।
ਇਹ ਕੱਪੜਾ ਵੀ ਮੇਰੇ ਕੋਲ ਹੈਗਾ।
ਇਹ ਫੈਬਰਿਕ ਬਹੁਤ ਚੱਲਦਾ ਜੀ।
ਇੱਕ ਮਿੰਟ, ਇਹਦੇ ਨਾਲ ਦੇ ਸੂਟ ਤਾਂ ਪੇਟੀ 'ਚ ਵੀ ਬਹੁਤ ਪਏ ਆ ਸਾਡੀ ਮੰਮੀ ਜੀ ਦੇ।
ਇਹ ਫੈਬਰਿਕ ਸਦਾਬਹਾਰ ਸੂਟ ਹੈ।
ਪੇਟੀ 'ਚ ਪੇਟੀ ਵਾਲੇ ਕੱਢ ਕੇ ਭਾਜੀ ਨੂੰ ਦੇ ਜਾਂਦੇ ਆ। ਹੋਰ ਕਿਆ ਫਿਰ, ਠੀਕ ਨੀ?
ਆਹ ਦੇਖੋ, ਇਹ ਆਹ ਦੁਪੱਟਾ ਹੈ ਇਹਦਾ,
ਨਹੀਂ, ਇਹ
ਬਹੁਤ ਵਧੀਆ ਐਕਸਟਰਾ ਦੀ ਚੀਜ਼ ਹੈ।
ਇਹ ਸੂਟ ਤਾਂ ਵਧੀਆ ਭਾਈ ਇਹ ਵੀ।
ਲੋ ਜੀ, ਇੱਕ ਡਿਜ਼ਾਈਨ ਇਹ ਦੇਖੋ ਤੁਸੀਂ।
ਉਹ ਵਾਈਟ ਸਲਵਾਰ ਵਾਲਾ, ਵਾਈਟ ਸਲਵਾਰ ਵਾਲਾ।
ਲੋ ਜੀ, ਇੱਕ ਡਿਜ਼ਾਈਨ ਆਹ ਦੇਖਿਓ।
ਆਹ ਕੱਢਿਓ ਥੱਲੇ ਵਾਈਟ ਸਲਵਾਰ ਵਾਲਾ।
ਆਹ ਕਲਰ
ਹਾਂਜੀ, ਉਹੀ ਕੱਢ ਦੋ ਫਿਰ, ਇਹ ਨਹੀਂ ਮੈਨੂੰ ਕੁਛ ਖਾਸ ਲੱਗਦਾ।
ਲੋ ਜੀ, ਤੁਹਾਨੂੰ ਵਾਈਟ ਸਲਵਾਰ ਵਾਲਾ ਦਿਖਾ ਦਿੰਦਾ,
ਕਿੰਨੇ ਕੁ ਦਾ ਉਹ?
ਦੇਖ ਲੈਂਦਾ ਜੀ।
ਇਹ ਲਾ ਦਿਓ।
ਸੂਟ। ਵੈਸੇ ਮੈਂ ਇੱਕ ਗੱਲ ਦੇਖੀ ਭਾਜੀ, ਜਿਹੜਾ ਬੰਦਾ ਸੂਟ ਦਿਖਾਉਣ 'ਚ ਝਿਜਕ ਨਹੀਂ ਨਾ ਕਰਦਾ, ਅਸਲ 'ਚ ਉਹਨਾਂ ਦਾ ਹੀ ਕੰਮ ਵਧੀਆ ਚੱਲਦਾ। ਜੇ ਬੰਦਾ ਹੁਣ ਸੂਟ ਦਿਖਾਉਣ ਵਿੱਚ ਝਿਜਕ ਕਰੀ
ਲੋ ਜੀ, ਵਾਈਟ ਵਾਲਾ ਲੋ
ਇਹਦੀ ਸਲਵਾਰ ਖੋਲ ਕੇ ਦਿਖਾਇਓ।
ਜਾਵੇ ਵੀ ਕਾਹਨੂੰ ਖੋਲ੍ਹਣੇ ਕਾਹਨੂੰ ਖੋਲ੍ਹਣੇ, ਫਿਰ ਔਖਾ ਕੰਮ।
ਲੋ
ਹੂੰ
ਇਹ ਗੱਲ ਨੂੰ ਇਹਨਾਂ ਦੀ ਪਰਵਾਹ ਨਹੀਂ ਹੈ, ਜਿੰਨੇ ਮਰਜ਼ੀ ਦੇਖੋ
ਲੋ ਜੀ, ਲੋ ਆ ਲੋ ਜੀ, ਹੁਣ ਦੇਖੋ ਜੀ।
ਮੈਨੂੰ ਪਰਵਾਹ ਹੋ ਜਾਂਦੀ, ਵਿਚਾਰੇ ਕਿੱਥੇ ਤੈਅ ਮਾਰੂਗੇ।
ਉਹ ਨਹੀਂ, ਇਹ ਸਾਡਾ ਦਸ ਮਿੰਟ ਦਾ ਕੰਮ ਹੈ ਜੀ।
ਬੇ ਉਹ। ਹਾਂ, ਉਹਨਾਂ ਦਾ ਰੋਜ਼ ਦਾ ਕੰਮ ਆ, ਉਹਨਾਂ ਨੇ ਦਸ ਮਿੰਟ 'ਚ ਚੱਕ ਦੇਣੇ
ਐਕਸਪੀਰੀਅੰਸ ਆ ਨਾ ਉਹਨਾਂ ਨੂੰ।
ਦੇਖੋ ਤਾਂ।
ਫੱਟੇ।
ਪਾਵਾ ਹਨਾ।
ਬਹੁਤ ਵਧੀਆ ਲੱਗੂਗਾ, ਆਲ ਓਵਰ ਨਾਲੋਂ ਜ਼ਿਆਦਾ ਕੰਟਰਾਸਟ ਜ਼ਿਆਦਾ ਅੱਛਾ ਲੱਗੂਗਾ।
ਇਹਦੀ ਚੁੰਨੀ ਵੀ ਦਿਖਾਇਓ ਮਾੜੀ ਜਿਹੀ। ਆ ਲਫਾਫੇ ਦਿਖਾਇਓ।
ਲੋ ਜੀ, ਆ ਲੋ ਜੀ, ਆ ਗਿਆ ਦੁਪੱਟਾ ਜੀ ਇਹਦਾ। ਦੁਪੱਟਾ ਇਹਦਾ ਨਾ ਕਲਰਫੁੱਲ ਕਰਾਇਆ। ਕਈ ਕਈ ਕਰੀਮ ਨੂੰ ਜ਼ਿਆਦਾ ਨਹੀਂ ਲਾਈਕ ਕਰਦੇ, ਕਈ ਸਿਆਣੇ ਕਰੀਮ ਨੂੰ ਕਰਦੇ ਆ ਕਿ ਵੀ ਨਹੀਂ, ਕਰੀਮ ਦੁਪੱਟਾ ਨਹੀਂ ਲੈਣਾ ਉਸ ਦਾ, ਤਾਂ ਕਰਕੇ ਇਹਦਾ ਦੁਪੱਟਾ ਇਹਦਾ ਕਰਵਾਇਆ ਸੀ ਡਾਰਕ।
ਹੂੰ
ਉਹ ਤਾਂ ਠੀਕ ਆ ਗਹਿਣੇ
ਹੂੰ ਸੋਹਣਾ
ਬਹੁਤ ਕੰਫਰਟੇਬਲ ਸੂਟ ਹੈ
ਆਹੀ ਕਰਵਾ ਲਓ,
ਲੱਗਦਾ ਤੇ ਉਹ ਰਹਿਣ ਦੇ, ਫਿਰ ਆਹੀ ਲੈ ਲਓ।
ਆਹੀ ਕਰ ਦੋ।
ਇਹਦਾ ਕਿੰਨਾ ਕਾ
ਤੁਹਾਡੇ।
ਹਾਂ, ਹੁਣ ਚੱਲੀਏ ਭਾਈ। ਹੈਂ, ਚੱਲੀਏ ਫਿਰ।
ਹੈ? ਜਾਣੀ ਪੈਣਾ, ਸੂਟ ਪਸੰਦ ਆ ਗਏ। ਇਹ ਵੀ ਹੈ ਨਾ, ਜੇ ਮੂਡ ਬਣਦਾ ਇੱਕ ਹੋਰ।
ਹੂੰ ਮੈਂ ਤਾਂ ਹਜੇ ਵੀ ਸਗੋਂ ਹੁਣ ਆਏ।
ਮੇਰਾ ਕਹਿ ਬਣਦਾ ਨਹੀਂ ਹੈ, ਖਰਾਬ ਹੁੰਦਾ, ਚੁੱਪ ਕਰਕੇ ਚੱਲ ਪਊਂਗੀ।
ਇੱਕ ਇੱਕ ਢੋਲ ਨਾਲ ਬੰਨ ਲੈਂਦੇ।
ਮੈਂ ਪਤਾ ਸਵੇਰ ਦਾ ਭੁੱਖਣ ਭਾਣਾ ਆਇਆ ਵਾਂ।
ਚਲੋ ਕੋਈ ਇਹ ਹੈ, ਇਹ ਚਲੋ ਕੁਝ ਖਾ ਕੇ ਜਾਵਾਂਗੇ, ਮੇਰੇ ਸਰਦਾਰ ਨੂੰ ਭੁੱਖ ਲੱਗੀ ਵੀ ਆ।
ਠੀਕ ਹੈ।
ਅੱਜ ਸਾਡੀ ਐਨੀਵਰਸਰੀ ਵੀ ਆ, ਹੈਪੀ ਇੰਗੇਜਮੈਂਟ ਐਨੀਵਰਸਰੀ। ਉਹਦੀ ਉਹ- ਉਹਦਾ ਤੱਕ ਮੈਨੂੰ ਗਿਫਟ ਦੇ ਦਿਓ ਤੁਸੀਂ।
ਆ ਗਿਫਟ ਹੁਣ ਦਵਾ ਤਾਂ ਦਿੱਤਾ।
ਹਾਂ, ਇੱਕ ਦੇਖੀ। ਅੱਛਾ, ਉਹ ਨਹੀਂ ਤਾਂ ਦਵਾਣਾ।
ਲੈ ਦੱਸ, ਇਹ ਕਿੱਧਰ ਇਹਨੂੰ ਵਾਰੀ ਨਹੀਂ ਆਉਣ ਦੇਣੀ ਭਾਜੀ ਇਹਨਾਂ ਨੇ।
ਚਲੋ ਕੋਈ
ਇਹ ਤਾਂ ਹੈਗੀ ਹੈ ਜੀ ਗੱਲ ਤਾਂ।
ਹੈਂ, ਜਿੱਧਰ ਮਰਜੀ।
ਤਾਂ ਵੀ ਬੰਦੇ ਹਟਦੇ ਨਹੀਂ ਪੰਗੇ ਲੈਣ ਤੋਂ ਭਾਜੀ, ਦੇਖ ਲਓ, ਜਦ ਪਤਾ ਵੀ ਜਨਾਨੀਆਂ ਚਾਰੇ ਪਾਸੇ ਤੇ ਘੇਰਦੀਆਂ ਫੇਰ ਵੀ ਹਟ।
ਲੈ ਦੱਸ।
ਚਲੋ ਕੋਈ ਨਹੀਂ, ਛੱਡੋ।
ਵਿਚਾਰਾ ਘਿਰਿਆ ਬੈਠਾ।
ਅਹ ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ। ਫੇਰ ਦਿਓ ਜੀ ਇਜਾਜ਼ਤ।
ਇਹ ਜਿਹੜੇ ਹੁਣ ਸੂਟ ਲਏ ਆ ਇਹ ਸਾਡੇ ਵਿਊ ਟਾਈਮ ਪਰ।
ਇਹ ਟਾਈਮ ਪਰ ਦਿਖੂਗੇ।
ਅੱਛਾ, ਮਤਲਬ ਜਿੱਦਣ ਐਂਟਰੀ ਹੋਣੀ ਆ ਹਰ ਕੋ।
ਵੈਸੇ ਤਾਂ ਇਹਨਾਂ ਨੂੰ ਪਤਾ ਲੱਗੇ ਜਾਣਾ ਯਾਰ, ਕਿਉਂਕਿ ਇਹ
ਹਾਂ
ਵੀ ਜਦ ਦਊਂਗੇ।
ਵੀਡੀਓ ਤਾਂ ਆਪਣੇ ਥੋੜੀ ਜਿਹੀ ਲੇਟ ਛੱਡ ਹੋਣੀ ਆ, ਇਸ ਕਰਕੇ।
ਹਾਂ, ਇਹ ਵੀ ਠੀਕ ਆ, ਠੀਕ ਆ, ਓਕੇ ਜੀ।
ਠੀਕ ਆ ਜੀ।